예, 축복된 나팔절 대성의 절기가 돌아왔습니다.
ਤੁਰ੍ਹੀਆਂ ਦੇ ਪਰਬ ਦੀ ਪਵਿੱਤਰ ਸਭਾ ਆ ਗਈ ਹੈ।
예, 오늘 여러분과 더불어서 회개와 천국길이라는 주제를 가지고 우리가 영원한 천국 고향으로 돌아가려면 반드시 은혜로운 회개의 역사가 일어나야 된다는 것과 또 이 회개를 온전히 이루기 위해서 하나님께서 허락해 주신 새 언약의 진리의 그 가르침을 온 세상 만민에게 다 우리가 전파하고 알려주는 이와 같은 헌신과 봉사의 시간도 우리에게는 필요하다는 것을 성경에서 가르침을 통해서 확인해 보도록 하겠습니다.
ਅੱਜ ਪ੍ਰਾਸਚਿਤ ਅਤੇ ਸਵਰਗ ਦੇ ਰਾਜ ਦਾ ਰਾਹ ਸਿਰਲੇਖ ਉਪਦੇਸ਼ ਨਾਲ ਆਓ ਅਸੀਂ ਬਾਈਬਲ ਦੁਆਰਾ ਪੁਸ਼ਟੀ ਕਰੀਏ ਕਿ ਸਵਰਗ ਵਿੱਚ ਵਾਪਸ ਜਾਣ ਲਈ ਤੋਬਾ ਦਾ ਕਿਰਪਾ ਦਾ ਕੰਮ ਹੋਣਾ ਚਾਹੀਦਾ ਹੈ ਅਤੇ ਇਸ ਤੋਬਾ ਨੂੰ ਪੂਰਾ ਕਰਨ ਲਈ ਸਾਨੂੰ ਨਵੇਂ ਨੇਮ ਦੀ ਸੱਚਾਈ ਦਾ ਪ੍ਰਚਾਰ ਕਰਨਾ ਚਾਹੀਦਾ ਹੈ ਜੋ ਪਰਮੇਸ਼ਵਰ ਨੇ ਸਾਨੂੰ ਦਿੱਤੀ ਹੈ। ਆਓ ਅਸੀਂ ਪੁਸ਼ਟੀ ਕਰੀਏ ਕਿ ਸਾਨੂੰ ਅਜਿਹੀ ਭਗਤੀ ਦੀ ਲੋੜ ਹੈ।
우리는 하늘에서 범죄하고 이 지상으로 쫓겨내려온 범죄한 천사들입니다.
ਅਸੀਂ ਸਵਰਗ ਦੂਤ ਹਾਂ ਜਿਨ੍ਹਾਂ ਨੇ ਸਵਰਗ ਵਿੱਚ ਪਾਪ ਕੀਤਾ ਅਤੇ ਇਸ ਧਰਤੀ ਉੱਤੇ ਸੁੱਟੇ ਗਏ।
이 땅에 내려와서 하나님의 그 은혜가 아니 계셨다면 영원히 지옥으로 갈 수밖에 없는 불행한 존재들이었습니다.
ਪਰਮੇਸ਼ਵਰ ਦੀ ਕਿਰਪਾ ਨਹੀਂ ਹੁੰਦੀ ਤਾਂ ਸਾਨੂੰ ਨਰਕ ਵਿੱਚ ਜਾਣਾ ਪੈਂਦਾ, ਇਹ ਸਾਡੀ ਕਿਸਮਤ ਹੁੰਦੀ।
이런 우리의 과거를 올바르게 이해하고 깨달아야지만 왜 하나님을 믿는 사람들은 전부 죄인이라고 이렇게 표현할까 하는 그 표현에 대해서 이해할 수가 있을 것입니다.
ਜਦੋਂ ਅਸੀਂ ਆਪਣੇ ਅਤੀਤ ਨੂੰ ਸਹੀ ਢੰਗ ਨਾਲ ਸਮਝਦੇ ਹਾਂ, ਤਾਂ ਅਸੀਂ ਇਸ ਸਵਾਲ ਦਾ ਸਹੀ ਜਵਾਬ ਲੱਭ ਸਕਦੇ ਹਾਂ, ਜੋ ਲੋਕ ਪਰਮੇਸ਼ਵਰ ਉੱਤੇ ਵਿਸ਼ਵਾਸ ਕਰਦੇ ਹਨ, ਉਹ ਕੀ ਕਹਿੰਦੇ ਹਨ ਕਿ ਅਸੀਂ ਪਾਪੀ ਹਾਂ। ਜਿਵੇਂ ਕਿ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ, ਤੁਰ੍ਹੀਆਂ ਦੇ ਪਰਬ ਤੇ ਪਰਮੇਸ਼ਵਰ ਨੇ ਲੋਕਾਂ ਨੂੰ ਪ੍ਰਾਸਚਿਤ ਦੇ ਦਸ ਦਿਨ ਪਹਿਲਾਂ ਇਸ ਦੀ ਤਿਆਰੀ ਕਰਨ ਲਈ ਤੁਰ੍ਹੀਆਂ ਵਜਾਉਣ ਦਿੱਤੀਆਂ।
나팔절은 우리가 잘 알듯이 대속죄일 열흘 전에 하나님께서 나팔을 불게 하시고 대속죄일을 준비케 하신 절기 아니겠습니까? 과거 구약의 이스라엘 백성들로 본다면 그 열흘 동안 간절한 마음으로 자신들의 지난 모든 시간에 죄와 허물들을 전부 되돌아보면서 하나님께 또 자복하는 회개의 시간을 갖는 절기가 바로 이 나팔절부터 시작해서 대속죄일에 이르는 열흘 동안의 대속죄일 기도 주간이라고 볼 수가 있겠습니다.
ਪੁਰਾਣੇ ਨੇਮ ਦੇ ਸਮਿਆਂ ਵਿੱਚ ਤੁਰ੍ਹੀਆਂ ਦੇ ਪਰਬ ਤੋਂ ਲੈ ਕੇ ਪ੍ਰਾਸਚਿਤ ਦੇ ਦਿਨ ਤੱਕ ਦਸ ਦਿਨ ਪ੍ਰਾਸਚਿਤ ਕਰਨ ਦਾ ਸਮਾਂ ਹੁੰਦਾ ਸੀ, ਜਿਸ ਵਿੱਚ ਲੋਕ ਆਪਣੇ ਸਾਰੇ ਪਾਪਾਂ ਉੱਤੇ ਵਿਚਾਰ ਕਰਦੇ ਸੀ ਅਤੇ ਉਹਨਾਂ ਨੂੰ ਪਰਮੇਸ਼ਵਰ ਦੇ ਸਾਹਮਣੇ ਸਵੀਕਾਰ ਕਰਦੇ ਸੀ। ਇਹ ਪ੍ਰਾਸਚਿਤ ਦੇ ਦਿਨ ਦਾ ਪ੍ਰਾਰਥਨਾ ਸਮਾਂ ਹੈ।
그럼 지금 이 절기는 회개의 절기라고 해도 과언이 아닙니다.
ਇਸ ਨੂੰ ਪ੍ਰਾਸਚਿਤ ਦਾ ਪਰਬ ਕਿਹਾ ਜਾ ਸਕਦਾ ਹੈ।
물론 일 년 삼백육십오 일 매 순간 우리는 회개 속에서 하나님을 조금씩 조금씩 나아가고 있습니다만 하나님께서 회개의 의미를 가장 많이 담아두신 절기가 나팔절로부터 대속죄일에 이르는 이 기간이라고 볼 수가 있겠습니다.
ਬੇਸ਼ੱਕ, ਪੂਰੇ ਸਾਲ ਦੌਰਾਨ ਅਸੀਂ ਪ੍ਰਾਸਚਿਤ ਦੁਆਰਾ ਹੌਲੀ-ਹੌਲੀ ਪਰਮੇਸ਼ਵਰ ਦੇ ਨੇੜੇ ਆਉਂਦੇ ਹਾਂ। ਹਾਲਾਂਕਿ, ਪਰਮੇਸ਼ਵਰ ਨੇ ਤੁਰ੍ਹੀਆਂ ਦੇ ਪਰਬ ਤੋਂ ਪ੍ਰਾਸਚਿਤ ਦੇ ਦਿਨ ਤੱਕ ਦੀ ਮਿਆਦ ਵਿੱਚ ਪ੍ਰਾਸਚਿਤ ਦਾ ਸਭ ਤੋਂ ਵੱਡਾ ਅਰਥ ਰੱਖਿਆ।
그럼 하늘에서 범죄하고 이 지상으로 쫓겨내려온 하늘의 천사들이 하나님의 죄사함의 허락하심이 계시지 아니하고는 돌아갈 수 없다고 되어 있지 않습니까?
ਕੀ ਬਾਈਬਲ ਇਹ ਨਹੀਂ ਕਹਿੰਦੀ ਹੈ ਕਿ ਸਵਰਗ ਦੂਤ ਜਿਨ੍ਹਾਂ ਨੇ ਸਵਰਗ ਵਿੱਚ ਪਾਪ ਕੀਤਾ ਅਤੇ ਇਸ ਧਰਤੀ ਉੱਤੇ ਸੁੱਟੇ ਗਏ, ਪਰਮੇਸ਼ਵਰ ਤੋਂ ਪਾਪਾਂ ਦੀ ਮਾਫੀ ਪਾਏ ਬਿਨਾਂ ਵਾਪਸ ਨਹੀਂ ਜਾ ਸਕਦੇ?
그 죄사함을 허락하시기 위해서 하나님께서 하신 일이 당신의 성체를 우리 대신해서 내주시고
ਸਾਨੂੰ ਪਾਪਾਂ ਦੀ ਮਾਫੀ ਦੇਣ ਲਈ ਪਰਮੇਸ਼ਵਰ ਨੇ ਕੀ ਕੀਤਾ? ਪਰਮੇਸ਼ਵਰ ਨੇ ਸਾਡੇ ਬਦਲੇ ਆਪਣੇ ਆਪ ਨੂੰ ਸਲੀਬ ਉੱਤੇ ਬਲੀਦਾਨ ਕਰ ਦਿੱਤਾ।
십자가에 죽기까지 하시는 아픔을 전부 이제 겪게 되었습니다. 그런 과정이 저와 여러분들을 오늘 천국으로 돌아갈 수 있는 소망을 갖게 하시고 우리의 그 미래를 더욱더 밝게 하셨다는 이 사실을 생각할 때
ਪਰਮੇਸ਼ਵਰ ਨੇ ਸਾਨੂੰ ਸਵਰਗ ਵਿੱਚ ਵਾਪਸ ਜਾਣ ਦੀ ਉਮੀਦ ਦਿੱਤੀ ਅਤੇ ਅਜਿਹੀ ਪ੍ਰਕਿਰਿਆ ਦੁਆਰਾ ਸਾਡੇ ਭਵਿੱਖ ਨੂੰ ਚਮਕਦਾਰ ਬਣਾਇਆ। ਇਸ ਲਈ ਸਾਨੂੰ ਸਵਰਗੀ ਪਿਤਾ ਅਤੇ ਸਵਰਗੀ ਮਾਤਾ ਦਾ ਧੰਨਵਾਦ, ਮਹਿਮਾ ਅਤੇ ਸਤੁਤੀ ਕਰਨੀ ਚਾਹੀਦੀ ਹੈ ਅਤੇ ਸਵਰਗ ਵੱਲ ਵਧਣਾ ਚਾਹੀਦਾ ਹੈ।
하늘아버지, 하늘어머니께 감사와 영광과 존귀와 찬양을 돌리면서 천국으로 나아갈 수 있는 우리가 되어야 되겠죠. 자, 우리 다 같이 그러한 진리의 내용을 누가복음 오 장을 통해서 한번 살펴보도록 하겠습니다.
ਆਓ ਅਸੀਂ ਲੂਕਾ ਅਧਿਆਇ ਪੰਜ ਵਿੱਚ ਪਰਮੇਸ਼ਵਰ ਦੇ ਵਚਨਾਂ ਦੁਆਰਾ ਇਸ ਸੱਚਾਈ ਦੀ ਜਾਂਚ ਕਰੀਏ। ਆਓ ਅਸੀਂ ਲੂਕਾ ਦੀ ਕਿਤਾਬ ਅਧਿਆਇ ਪੰਜ ਵਚਨ ਇਕੱਤੀ ਦੇਖੀਏ।
누가복음 오 장 삼십일 절의 말씀 함께 보겠습니다.
ਯਿਸੂ ਨੇ ਉਹਨਾਂ ਉੱਤਰ ਦਿੱਤਾ ਕਿ ਨਵੇਂ ਨਰੋਇਆਂ ਨੂੰ ਨਹੀਂ ਪਰ ਰੋਗੀਆਂ ਨੂੰ ਹਕੀਮ ਦੀ ਲੋੜ ਹੈ।
예수께서 대답하여 가라사대 건강한 자에게는 의원이 쓸데없고 병든 자에게라야 쓸데가 있나니 내가 의인을 부르러 온 것이 아니요.
ਮੈਂ ਧਰਮੀਆਂ ਨੂੰ ਨਹੀਂ ਸਗੋਂ ਉਹ ਕਿਸ ਨੂੰ ਬੁਲਾਉਣ ਆਏ ਸੀ? ਪਾਪੀਆਂ ਨੂੰ ਤੋਬਾ ਦੇ ਲਈ ਬੁਲਾਉਣ ਆਇਆ ਹਾਂ।
누구를 부르러 오셨다고요? 예, 죄인을 불러 회개시키러 왔노라 하고 했습니다. 그럼 예수님께서 천국에 계시다가 이 세상으로 내려오신 뚜렷한 목적이 있었습니다.
ਜਦੋਂ ਯਿਸੂ ਇਸ ਧਰਤੀ ਉੱਤੇ ਆਏ ਤਾਂ ਉਹਨਾਂ ਦਾ ਇੱਕ ਸਪਸ਼ਟ ਉਦੇਸ਼ ਸੀ।
죄인들을 회개시키고 그 죄인들을 구원시키기 위해서 이 땅에 오셨더라고 했습니다.
ਉਹ ਪਾਪੀਆਂ ਦੀ ਤੋਬਾ ਵੱਲ ਅਗਵਾਈ ਕਰਨ ਅਤੇ ਉਹਨਾਂ ਨੂੰ ਬਚਾਉਣ ਲਈ ਆਏ ਸੀ। ਫਿਰ ਜਦੋਂ ਯਿਸੂ ਨੇ ਕਿਹਾ, ਮੈਂ ਧਰਮੀਆਂ ਨੂੰ ਨਹੀਂ ਸਗੋਂ ਪਾਪੀਆਂ ਨੂੰ ਤੋਬਾ ਦੇ ਲਈ ਬੁਲਾਉਣ ਆਇਆ ਹਾਂ, ਤਾਂ ਇਹ ਪਾਪੀ ਕੌਣ ਹਨ?
그렇다면 여기에 의인을 부르러 온 것이 아니요 죄인을 불러 회개시키러 왔노라 하는 이 죄인은 바로 누구를 뜻합니까?
ਕੀ ਇਹ ਸਾਨੂੰ ਨਹੀਂ ਦਰਸਾਉਂਦਾ?
오늘날 우리들을 가리키고 있지 않습니까? 이 지상에 있는 모든 영혼들이 다 범죄한 영혼들입니다.
ਇਸ ਧਰਤੀ ਦੀਆਂ ਸਾਰੀਆਂ ਆਤਮਾਵਾਂ ਸਵਰਗ ਤੋਂ ਪਾਪੀ ਹਨ।
그 범죄한 영혼들을 살리시기 위해서 하나님께서는 친히 육체를 쓰시고 이 땅까지 내려오셨고 그 죄인들을 회개시키기 위해서 이 땅에 오셨다고 성경은 그렇게 가르쳐주고 있습니다.
ਬਾਈਬਲ ਸਾਨੂੰ ਸਿਖਾਉਂਦੀ ਹੈ ਕਿ ਪਰਮੇਸ਼ਵਰ ਉਹਨਾਂ ਆਤਮਾਵਾਂ ਨੂੰ ਬਚਾਉਣ ਲਈ ਜਿਨ੍ਹਾਂ ਨੇ ਸਵਰਗ ਵਿੱਚ ਪਾਪ ਕੀਤਾ ਅਤੇ ਉਹਨਾਂ ਦੀ ਤੋਬਾ ਵੱਲ ਅਗਵਾਈ ਕਰਨ ਲਈ ਖੁਦ ਸਰੀਰ ਵਿੱਚ ਆਏ।
자, 요한일서 일 장을 한번 열어보도록 하겠습니다.
ਆਓ ਅਸੀਂ ਇੱਕ ਯੂਹੰਨਾ ਦੀ ਕਿਤਾਬ ਅਧਿਆਇ ਇੱਕ ਉੱਤੇ ਜਾਈਏ। ਇੱਕ ਯੂਹੰਨਾ ਅਧਿਆਇ ਇੱਕ ਵਚਨ ਅੱਠ।
요한일서 일 장 팔 절의 말씀 보시면 만일 우리가 죄 없다 하면 스스로 속이고 또 진리가 우리 속에 있지 아니할 것이요 만일 우리가 죄를 자백하면 저는 미쁘시고 의로우사 우리 죄를 사하시며 모든 불의에서 우리를 깨끗게 하실 것이요 만일 우리가 범죄하지 아니하였다 하면 하나님을 거짓말하는 자로 만드는 것이니 또한 그의 말씀이 우리 속에 있지 아니하니라 하고 했습니다.
ਜੇ ਆਖੀਏ ਭਈ ਅਸੀਂ ਪਾਪੀ ਨਹੀਂ ਹਾਂ ਤਾਂ ਆਪਣੇ ਆਪ ਨੂੰ ਧੋਖਾ ਦਿੰਦੇ ਹਾਂ ਅਤੇ ਸੱਚਾਈ ਸਾਡੇ ਵਿੱਚ ਹੈ ਨਹੀਂ। ਜੇ ਅਸੀਂ ਆਪਣਿਆਂ ਪਾਪਾਂ ਦਾ ਇਕਰਾਰ ਕਰੀਏ ਤਾਂ ਉਹ ਵਫਾਦਾਰ ਅਤੇ ਧਰਮੀ ਹੈ ਭਈ ਸਾਡੇ ਪਾਪਾਂ ਨੂੰ ਮਾਫ ਕਰੇ ਅਤੇ ਸਾਨੂੰ ਸਾਰੇ ਕੁਧਰਮ ਤੋਂ ਸ਼ੁੱਧ ਕਰੇ। ਜੇ ਆਖੀਏ ਭਈ ਅਸਾਂ ਪਾਪ ਨਹੀਂ ਕੀਤਾ ਹੈ ਤਾਂ ਉਹਨੂੰ ਝੂਠਾ ਬਣਾਉਂਦੇ ਹਾਂ ਅਤੇ ਉਹਦਾ ਬਚਨ ਸਾਡੇ ਵਿੱਚ ਨਹੀਂ ਹੈ।
여기에 보니까 우리는 이리 봐도 저리 봐도 죄인이었다는 사실을 모든 선지자들 성경을 통해서 우리에게 알려주시고 증거하고 있습니다.
ਜਿਵੇਂ ਕਿ ਅਸੀਂ ਦੇਖ ਸਕਦੇ ਹਾਂ, ਅਸੀਂ ਬੇਸ਼ੱਕ ਪਾਪੀ ਹਾਂ। ਸਾਰੇ ਨਬੀ ਇਸ ਬਾਰੇ ਬਾਈਬਲ ਰਾਹੀਂ ਗਵਾਹੀ ਦਿੰਦੇ ਹਨ।
우리가 죄 없다고 하면 그건 하나님을 거짓말하는 분으로 만드는 결과가 된다고 했습니다.
ਜੇਕਰ ਅਸੀਂ ਪਾਪ ਤੋਂ ਰਹਿਤ ਹੋਣ ਦਾ ਦਾਅਵਾ ਕਰਦੇ ਹਾਂ ਤਾਂ ਅਸੀਂ ਪਰਮੇਸ਼ਵਰ ਨੂੰ ਝੂਠਾ ਬਣਾਉਂਦੇ ਹਾਂ।
하나님이 어떤 말씀을 하셨길래 이런 표현이 있을까요?
ਪਰਮੇਸ਼ਵਰ ਇਸ ਨੂੰ ਇਸ ਤਰ੍ਹਾਂ ਕਿਉਂ ਪ੍ਰਗਟ ਕਰਦੇ ਹਨ?
하나님은 우리를 이 땅에 내려온 죄인들이라고 알려주고 계십니다.
ਪਰਮੇਸ਼ਵਰ ਸਾਨੂੰ ਦੱਸਦੇ ਹਨ ਅਸੀਂ ਪਾਪੀ ਹਾਂ ਜੋ ਇਸ ਧਰਤੀ ਉੱਤੇ ਆਏ ਹਾਂ।
그럼 그 죄라는 것이 어디에서부터 시작된 겁니까?
ਫਿਰ ਪਾਪ ਦੀ ਸ਼ੁਰੂਆਤ ਕਿੱਥੋਂ ਹੋਈ?
예, 영원한 하늘나라에서부터 이와 같이 시작되었다는 그 사실을 이미 하나님께서는 바벨론 왕의 또 두로왕의 역사를 통해서 알려주셨고 요한계시록 십이 장을 통해서 하늘의 범죄하고 이 세상으로 쫓겨 내려온 영혼, 또 민수기 삼십오 장의 도피성의 역사를 통해서 우리가 죄를 짓고 이 도피성 지구별로 쫓겨 내려왔다는 역사를 옛적 모세 율법을 통해서도 일깨워 주시고 알려주고 있습니다.
ਪਰਮੇਸ਼ਵਰ ਨੇ ਸਾਨੂੰ ਬਾਬਲ ਦੇ ਰਾਜੇ ਅਤੇ ਸੂਰ ਦੇ ਰਾਜੇ ਰਾਹੀਂ ਦੱਸਿਆ ਕਿ ਪਾਪ ਦੀ ਸ਼ੁਰੂਆਤ ਸਵਰਗ ਤੋਂ ਹੋਈ। ਨਾਲ ਹੀ ਪਰਮੇਸ਼ਵਰ ਨੇ ਸਾਨੂੰ ਪ੍ਰਕਾਸ਼ ਦੀ ਪੋਥੀ ਅਧਿਆਇ ਬਾਰਾਂ ਦੁਆਰਾ ਉਹਨਾਂ ਆਤਮਾਵਾਂ ਬਾਰੇ ਸਿਖਾਇਆ ਜਿਨ੍ਹਾਂ ਨੇ ਸਵਰਗ ਵਿੱਚ ਪਾਪ ਕੀਤਾ ਅਤੇ ਜਿਨ੍ਹਾਂ ਨੂੰ ਧਰਤੀ ਉੱਤੇ ਸੁੱਟ ਦਿੱਤਾ ਗਿਆ, ਅਤੇ ਗਿਣਤੀ ਸ਼ਰਨ ਨਗਰ ਅਧਿਆਇ ਪੈਂਤੀ ਵਿੱਚ ਸ਼ਰਨ ਨਗਰ ਦੁਆਰਾ ਦੱਸਿਆ ਕਿ ਅਸੀਂ ਪਾਪ ਕੀਤਾ ਅਤੇ ਸਾਨੂੰ ਇਸ ਆਤਮਿਕ ਸ਼ਰਨ ਨਗਰ ਵਿੱਚ ਸੁੱਟ ਦਿੱਤਾ ਗਿਆ ਹੈ।
그래서 너희가 죄가 없다고 하면 스스로 속이는 자가 되고 하나님을 거짓말하는 분으로 만드는 결과가 된다고 했습니다.
ਇਸ ਲਈ ਜੇਕਰ ਅਸੀਂ ਪਾਪ ਤੋਂ ਰਹਿਤ ਹੋਣ ਦਾ ਦਾਅਵਾ ਕਰਦੇ ਹਾਂ, ਤਾਂ ਅਸੀਂ ਆਪਣੇ ਆਪ ਨੂੰ ਧੋਖਾ ਦਿੰਦੇ ਹਾਂ ਅਤੇ ਪਰਮੇਸ਼ਵਰ ਨੂੰ ਝੂਠਾ ਬਣਾਉਂਦੇ ਹਾਂ। ਆਓ ਅਸੀਂ ਯਸਾਯਾਹ ਦੀ ਕਿਤਾਬ ਅਧਿਆਇ ਪੰਜਾਹ ਉੱਤੇ ਜਾਈਏ।
이사야서 오십 장 열어보겠습니다.
ਆਓ ਅਸੀਂ ਯਸਾਯਾਹ ਦੇ ਅਧਿਆਇ ਪੰਜਾਹ ਵਚਨ ਇੱਕ ਉੱਤੇ ਇੱਕ ਨਜ਼ਰ ਪਾਈਏ।
이사야 오십 장 일 절의 말씀 보시면 나 여호와가 이같이 이르노라 내가 너희 어미를 내어보낸 예언서가 어디에 있느냐?
ਯਹੋਵਾਹ ਇਉਂ ਆਖਦਾ ਹੈ, ਤੁਹਾਡੀ ਮਾਂ ਦੀ ਤਿਆਗ ਪੱਤਰੀ ਕਿੱਥੇ ਹੈ, ਜਿਹਦੇ ਨਾਲ ਮੈਂ ਉਹਨੂੰ ਛੱਡਿਆ? ਜਾਂ ਮੈਂ ਆਪਣੇ ਕਿਹੜੇ ਲੈਣਦਾਰ ਕੋਲ ਤੁਹਾਨੂੰ ਵੇਚ ਦਿੱਤਾ?
내가 어느 절기에게 너희를 팔았더냐? 오직 너희는 너희 무엇으로 팔렸다고요?
ਵੇਖੋ, ਤੁਸੀਂ ਤੁਸੀਂ ਕਿਉਂ ਵੇਚੇ ਗਏ? ਆਪਣੀਆਂ ਬਦੀਆਂ ਦੇ ਕਾਰਨ ਵੇਚੇ ਗਏ ਅਤੇ ਤੁਹਾਡੇ ਅਪਰਾਧਾਂ ਦੇ ਕਾਰਨ ਤੁਹਾਡੀ ਮਾਂ ਕੱਢੀ ਗਈ।
너희 죄악으로 인하여 팔렸고 너희 어미는 너희의 허물을 인하여, 즉 너희의 그 죄로 인하여 내어 보냄을 입었느니라 하고 했습니다. 하늘에 있었던 모든 역사들 가운데 하늘어머니 이 땅에 오신 그 원인 제공자들도 우리들이었고 하늘아버지 이 땅에 육체 서시게 한 원인 제공자도 우리였다는 사실을 이사야 선지자는 이같이 또 보여주고 있습니다.
ਸਵਰਗ ਵਿੱਚ ਵਾਪਰੀਆਂ ਘਟਨਾਵਾਂ ਵਿੱਚੋਂ ਨਬੀ ਯਸਾਯਾਹ ਨੇ ਸਾਨੂੰ ਦੱਸਿਆ ਕਿ ਸਾਡੇ ਕਾਰਨ ਸਵਰਗੀ ਮਾਤਾ ਇਸ ਧਰਤੀ ਉੱਤੇ ਆਈ ਅਤੇ ਸਾਡੇ ਕਾਰਨ ਸਵਰਗੀ ਪਿਤਾ ਇਸ ਧਰਤੀ ਉੱਤੇ ਸਰੀਰ ਵਿੱਚ ਆਏ।
이사야 오십삼 장 일 절의 말씀 같이 보겠습니다.
ਆਓ ਅਸੀਂ ਯਸਾਯਾਹ ਅਧਿਆਇ ਤਰਵੰਜਾ ਵਚਨ ਇੱਕ ਉੱਤੇ ਇੱਕ ਨਜ਼ਰ ਪਾਈਏ। ਸਾਡੇ ਪ੍ਰਚਾਰ ਦੀ ਕਿਹਨੇ ਪ੍ਰਤੀਤ ਕੀਤੀ ਅਤੇ ਯਹੋਵਾਹ ਦੀ ਭੁਜਾ ਕਿਹਦੇ ਉੱਤੇ ਪ੍ਰਗਟ ਹੋਈ?
우리의 전한 것을 누가 믿었느냐? 여호와의 팔이 누에게 나타났느냐? 그는 주 앞에서 자라나기를 연한 순 같고 마른 땅에 나온 줄기 같아서 온 모양도 없고 풍채도 없은즉 우리의 보기에 흠모할 만한 아름다운 것이 없더라.
ਉਹ ਤਾਂ ਕੂੰਬਲ ਵਾਂਗ ਉਹਦੇ ਅੱਗੇ ਅਤੇ ਸੁੱਕੀ ਧਰਤੀ ਵਿੱਚੋਂ ਜੜ੍ਹ ਵਾਂਗ ਫੁੱਟ ਨਿਕਲਿਆ, ਉਸ ਦਾ ਨਾ ਕੋਈ ਰੂਪ ਸੀ ਨਾ ਕੋਈ ਸਰੂਪ ਸੀ। ਅਤੇ ਜਦ ਅਸੀਂ ਉਸ ਨੂੰ ਵੇਖੀਏ ਤਾਂ ਕੋਈ ਸੁਹੱਪਣ ਨਹੀਂ ਪਈ ਅਸੀਂ ਉਹਨੂੰ ਪਸੰਦ ਕਰੀਏ।
그는 멸시받아 사람에게 실어버린 바 되었으며 간고를 많이 겪었으며 질고를 아는 자라.
ਉਹ ਤੁੱਛ ਅਤੇ ਮਨੁੱਖਾਂ ਵੱਲੋਂ ਤਿਆਗਿਆ ਹੋਇਆ ਸੀ, ਇੱਕ ਦੁਖੀਆ ਮਨੁੱਖ, ਸੋਗ ਦਾ ਜਾਣੂ ਅਤੇ ਉਸ ਵਾਂਗ ਜਿਸ ਤੋਂ ਲੋਕ ਮੂੰਹ ਲੁਕਾਉਂਦੇ, ਉਹ ਤੁੱਛ ਜਾਤਾ ਗਿਆ ਅਤੇ ਅਸਾਂ ਉਸ ਦੀ ਕਦਰ ਨਾ ਕੀਤੀ।
마치 사람들에게 얼굴을 가리고 보지 않음을 받는 자 같아서 멸시를 당하였고 우리도 그를 귀히 여기지 아니하였도다. 사 절입니다.
ਵਚਨ ਚਾਰ।
그는 실로 누구의 질고를 지셨다고 했습니까?
ਸੱਚਮੁੱਚ ਉਹਨੇ ਉਹਨਾਂ ਨੇ ਕਿਸ ਦੇ ਦਰਦ ਅਤੇ ਦੁੱਖਾਂ ਨੂੰ ਚੁੱਕ ਲਿਆ?
예, 우리의 질고를 지고 우리가 당해야 될 그 고통을 짊어지시고 우리의 슬픔을 당하였거늘 우리는 생각하기를 그는 징벌을 받아서 하나님에게 맞으며 고난을 당한다 하였노라.
ਸਾਡੇ ਗਮ ਚੁੱਕ ਲਏ, ਜਿਸ ਨੂੰ ਸਾਨੂੰ ਝੱਲਣਾ ਚਾਹੀਦਾ ਸੀ, ਅਤੇ ਸਾਡੇ ਦੁੱਖ ਉਠਾਏ, ਪਰ ਅਸਾਂ ਉਸ ਨੂੰ ਮਾਰਿਆ ਹੋਇਆ, ਪਰਮੇਸ਼ੁਰ ਦਾ ਕੁੱਟਿਆ ਹੋਇਆ ਅਤੇ ਪੰਨਿਆ ਹੋਇਆ ਸਮਝਿਆ। ਪਰ ਉਹ ਉਹਨਾਂ ਨੂੰ ਕਿਸ ਦੇ ਅਪਰਾਧਾਂ ਲਈ ਘਾਇਲ ਕੀਤਾ ਗਿਆ?
그가 찔림은 누구의 허물이라고요?
ਸਾਡੇ ਅਪਰਾਧਾਂ ਲਈ ਘਾਇਲ ਕੀਤਾ ਗਿਆ, ਸਾਡੀਆਂ ਬਦੀਆਂ ਦੇ ਕਾਰਨ ਕੁਚਲਿਆ ਗਿਆ।
우리의 허물을 인함이요 그가 상함은 우리의 죄악을 인함이라.
ਸਾਡੀ ਸ਼ਾਂਤੀ ਲਈ ਉਸ ਉੱਤੇ ਤਾੜਨਾ ਹੋਈ ਅਤੇ ਉਸ ਦੇ ਮਾਰ ਖਾਣ ਤੋਂ ਅਸੀਂ ਨਰੋਏ ਕੀਤੇ ਗਏ।
그가 징계받음으로 우리가 평화를 누렸고 그가 채찍 맞음으로 우리가 나음을 입었도다.
ਆਓ ਵਚਨ ਛੇ ਦੇਖੀਏ। ਅਸੀਂ ਸਾਰੇ ਭੇਡਾਂ ਵਾਂਗ ਭੁੱਲੇ ਫਿਰਦੇ ਸਾਂ, ਅਸੀਂ ਆਪਣੇ ਆਪਣੇ ਰਾਹਾਂ ਨੂੰ ਮੁੜੇ ਅਤੇ ਯਹੋਵਾਹ ਨੇ ਸਾਡੀ ਸਾਰਿਆਂ ਦੀ ਬਦੀ ਕਿਸ ਉੱਤੇ?
육 절의 말씀 보시면 우리는 다 양 같아서 그릇 행하여 각기 제 길로 갔거늘 여호와께서는 우리 무리의 죄악을 누구에게요?
ਉਸ ਉੱਤੇ ਲੱਦੀ।
예. 예수님이 이 땅에 오시기 이전에 이사야 선지자를 통해서 하나님께서는 장차 등장하실 메시아 그리스도에 대한 부분을 이렇게 설명하고 있습니다.
ਯਿਸੂ ਦੇ ਆਉਣ ਤੋਂ ਪਹਿਲਾਂ ਪਰਮੇਸ਼ਵਰ ਨੇ ਯਸਾਯਾਹ ਨਬੀ ਰਾਹੀਂ ਮਸੀਹ ਬਾਰੇ ਸਮਝਾਇਆ ਸੀ।
알고 알고 보니까 하늘어머니의 육체 장막 쓰게 하신 허물과 죄도 우리에게 있었고, 하늘아버지께서는 찔림 당하시고 상함을 받으시고 채찍을 받으시고 조롱을 또 멸시를 당하게 한 이 모든 원인 제공자가 전부 우리 죄 때문에 이렇게 됐다고 했습니다.
ਸਾਡੇ ਪਾਪ ਦੇ ਕਾਰਨ ਸਵਰਗੀ ਮਾਤਾ ਨੇ ਸਰੀਰ ਦਾ ਤੰਬੂ ਪਾਇਆ ਅਤੇ ਇਸੇ ਕਾਰਨ ਸਵਰਗੀ ਪਿਤਾ ਨੂੰ ਵਿੰਨ੍ਹਿਆ ਗਿਆ, ਘਾਇਲ ਕੀਤਾ ਗਿਆ, ਕੋੜੇ ਮਾਰੇ ਗਏ, ਉਹਨਾਂ ਦਾ ਮਖੌਲ ਉਡਾਇਆ ਗਿਆ ਅਤੇ ਉਹਨਾਂ ਦਾ ਅਪਮਾਨ ਕੀਤਾ ਗਿਆ। ਇਹ ਸਭ ਸਾਡੇ ਪਾਪਾਂ ਕਰਕੇ ਹੋਇਆ।
그래서 예수님께서는 이 땅에 있는 이 죄인들을 회개시키러 이 땅에 오셨다고 했습니다.
ਇਸੇ ਲਈ ਯਿਸੂ ਪਾਪੀਆਂ ਦੀ ਅਗਵਾਈ ਤੋਬਾ ਵੱਲ ਕਰਨ ਲਈ ਇਸ ਧਰਤੀ ਉੱਤੇ ਆਏ।
아니, 나는 이날까지 죄 한 번 안 짓고 의롭게 또 선하게 살았는데 교회만 오면 죄인 죄인 하니까 기분이 좀 그렇다라고 표현하시는 분들이 가끔 있습니다.
ਕੁਝ ਲੋਕ ਕਹਿੰਦੇ ਹਨ, ਮੈਂ ਪਾਪ ਕੀਤੇ ਬਿਨਾਂ ਧਰਮੀ ਜੀਵਨ ਬਤੀਤ ਕੀਤਾ ਹੈ, ਪਰ ਚਰਚ ਵਿੱਚ ਉਹ ਕਹਿੰਦੇ ਹਨ ਕਿ ਮੈਂ ਇੱਕ ਪਾਪੀ ਹਾਂ। ਇਸ ਤੋਂ ਮੈਨੂੰ ਬੁਰਾ ਲੱਗਦਾ ਹੈ। ਮੈਂ ਪਾਪ ਨਹੀਂ ਕੀਤਾ, ਫਿਰ ਵੀ ਉਹ ਮੈਨੂੰ ਪਾਪੀ ਕਿਉਂ ਕਹਿੰਦੇ ਹਨ?
왜 난 죄도 지은 것이 없는데 죄인이라고 하느냐 말이에요. 이 땅에서 물론 지은 죄도 있겠습니다만 우리의 그 근본적인 죄는 하늘아버지, 하늘어머니께 행한 죄,
ਸਾਡਾ ਬੁਨਿਆਦੀ ਪਾਪ ਉਹ ਹੈ ਜੋ ਅਸੀਂ ਸਵਰਗੀ ਪਿਤਾ ਅਤੇ ਸਵਰਗੀ ਮਾਤਾ ਦੇ ਵਿਰੁੱਧ ਕੀਤਾ ਸੀ। ਕਿਉਂਕਿ ਅਸੀਂ ਸਵਰਗ ਵਿੱਚ ਗੰਭੀਰ ਪਾਪ ਕੀਤਾ ਸੀ ਅਤੇ ਇਸ ਧਰਤੀ ਤੇ ਕੱਢੇ ਗਏ ਸੀ, ਇਸ ਲਈ ਸਾਡੇ ਕੋਲ ਸਵਰਗ ਵਿੱਚ ਵਾਪਸ ਜਾਣ ਦਾ ਕੋਈ ਹੋਰ ਰਸਤਾ ਨਹੀਂ ਹੈ।
이런 죄로 말미암아서 이 세상에 쫓겨내려온 하늘의 범사한 영혼들이기 때문에 천국으로 돌아가기 위해서는 다른 길은 없습니다. 하늘아버지 이와 같은 거룩한 희생이 없이는, 즉 구약 성경 속에 등장하는 대제사장의 죽음이 없이는 절대 우리는 천국 고향으로 돌아갈 수 없는, 다시 말해서 죄사함이라는 것이 그 길이 열리지 않는다는 이와 같은 것이 성경의 가르침입니다.
ਸਵਰਗੀ ਪਿਤਾ ਦੇ ਬਲੀਦਾਨ ਤੋਂ ਬਿਨਾਂ, ਮਤਲਬ ਪੁਰਾਣੇ ਨੇਮ ਵਿੱਚ ਮਹਾਜਾਜਕ ਦੀ ਮੌਤ ਤੋਂ ਬਿਨਾਂ, ਅਸੀਂ ਕਦੇ ਵੀ ਆਪਣੇ ਸਵਰਗੀ ਘਰ ਵਾਪਸ ਨਹੀਂ ਆ ਸਕਦੇ। ਦੂਜੇ ਸ਼ਬਦਾਂ ਵਿੱਚ, ਉਹਨਾਂ ਦੇ ਬਲੀਦਾਨ ਤੋਂ ਬਿਨਾਂ ਪਾਪਾਂ ਦੀ ਮਾਫੀ ਦਾ ਰਾਹ ਨਹੀਂ ਖੁੱਲ੍ਹੇਗਾ।
구약의 그 수많은 희생 제사가 우리에게 뭘 알려주시려고 이루어졌는가를 오늘 잘 한번 되새겨 보시면서 우리가 천만 번 하나님 앞에 회개하고 또 자복하고 용서를 구한다 한들
ਅੱਜ ਆਓ ਅਸੀਂ ਇਸ ਉੱਤੇ ਵਿਚਾਰ ਕਰੀਏ ਕਿ ਪੁਰਾਣੇ ਨੇਮ ਵਿੱਚ ਬਹੁਤ ਸਾਰੇ ਬਲੀਦਾਨ ਕਿਉਂ ਕੀਤੇ ਗਏ ਸੀ ਅਤੇ ਪਰਮੇਸ਼ਵਰ ਸਾਨੂੰ ਕੀ ਸਿਖਾਉਣਾ ਚਾਹੁੰਦੇ ਸੀ। ਅਜਿਹਾ ਕਰਨ ਨਾਲ ਸਾਨੂੰ ਇਹ ਸਮਝਣਾ ਚਾਹੀਦਾ ਹੈ, ਭਾਵੇਂ ਅਸੀਂ ਪਰਮੇਸ਼ਵਰ ਦੇ ਬਲੀਦਾਨ ਬਿਨਾਂ ਲੱਖਾਂ ਵਾਰ ਪਛਤਾਵਾ ਕਰੀਏ ਅਤੇ ਪਰਮੇਸ਼ਵਰ ਅੱਗੇ ਮਾਫੀ ਮੰਗੀਏ, ਤਾਂ ਵੀ ਸਾਡੇ ਲਈ ਸਵਰਗ ਦੇ ਰਾਜ ਵਿੱਚ ਵਾਪਸ ਜਾਣ ਦਾ ਕੋਈ ਰਸਤਾ ਨਹੀਂ ਹੋਵੇਗਾ।
하나님의 이와 같은 희생이 없이는 우리에게는 아무런 천국 돌아갈 수 있는 길이 열리지 않았다는 걸 생각을 꼭 하셔야 되겠습니다. 에베소 일 장입니다.
ਆਓ ਅਸੀਂ ਅਫਸੀਆਂ ਅਧਿਆਇ ਇੱਕ ਉੱਤੇ ਜਾਈਏ।
에베소서 일 장 칠 절의 말씀 보시면 우리가 그리스도 안에서 그의 은혜의 풍성함을 따라 무엇으로요?
ਅਫਸੀਆਂ ਅਧਿਆਇ ਇੱਕ ਵਚਨ ਸੱਤ ਵਿੱਚ ਇਹ ਲਿਖਿਆ ਹੈ, ਜੇ ਦੇ ਵਿੱਚ ਅਸੀਂ ਕਿਵੇਂ ਨਿਸਤਾਰਾ ਪ੍ਰਾਪਤ ਕਰ ਸਕਦੇ ਹਾਂ?
그의 피로 말미암아 뭘 받았다고 했습니까?
ਉਸ ਦੇ ਲਹੂ ਦੇ ਦੁਆਰਾ ਸਾਨੂੰ ਨਿਸਤਾਰਾ।
예, 그의 피 흘림이 아니 계시고는 절대 죄사함이라는 것이 이루어질 수가 없습니다.
ਉਸ ਦੇ ਲਹੂ ਤੋਂ ਬਿਨਾਂ ਕਦੇ ਵੀ ਪਾਪਾਂ ਦੀ ਮਾਫੀ ਨਹੀਂ ਹੋ ਸਕਦੀ।
하나님의 희생이 없이는, 하나님의 죽으심이 없이는 절대 그 길을 만들 수가 없다는 것입니다.
ਪਰਮੇਸ਼ਵਰ ਦੇ ਬਲੀਦਾਨ ਤੋਂ ਬਿਨਾਂ, ਉਹਨਾਂ ਦੀ ਮੌਤ ਤੋਂ ਬਿਨਾਂ, ਉਸ ਮਾਰਗ ਨੂੰ ਤਿਆਰ ਕਰਨ ਦਾ ਕੋਈ ਰਸਤਾ ਨਹੀਂ ਹੋ ਸਕਦਾ ਹੈ।
그 길을 만드시기 위해서 재림 때 다시 육체의 장막 쓰시고 이 땅에 오셔서 이 죄를 없애주시는 위대한 규례와 언약을 세우시게 되죠.
ਇਸ ਤਰੀਕੇ ਨੂੰ ਤਿਆਰ ਕਰਨ ਲਈ ਪਰਮੇਸ਼ਵਰ ਸਰੀਰ ਵਿੱਚ ਇਸ ਧਰਤੀ ਉੱਤੇ ਦੁਬਾਰਾ ਆਏ ਅਤੇ ਸਾਡੇ ਪਾਪਾਂ ਨੂੰ ਮਾਫ਼ ਕਰਨ ਲਈ ਮਹਾਨ ਨੇਮ ਦੀ ਸਥਾਪਨਾ ਕੀਤੀ।
그 언약이 바로 새 언약 아니겠습니까?
ਕੀ ਇਹ ਨਵਾਂ ਨੇਮ ਨਹੀਂ ਹੈ?
그래서 새 언약 하게 되면 죄사함이라는 것이 그 속에 아주 깊이 담겨 있습니다.
ਇਸ ਲਈ ਨਵੇਂ ਨੇਮ ਵਿੱਚ ਪਾਪਾਂ ਦੀ ਮਾਫੀ ਸ਼ਾਮਲ ਹੈ,
새 언약은 그 안에 아버지의 희생, 어머니의 희생, 우리 자녀들을 위한 이런 어떤 죽음의 희생이 있었기 때문에 우리에게 천국길이 문이 이제 열리게 된 것입니다.
ਕਿਉਂਕਿ ਨਵੇਂ ਨੇਮ ਵਿੱਚ ਪਿਤਾ ਅਤੇ ਮਾਤਾ ਦਾ ਬਲੀਦਾਨ ਸ਼ਾਮਲ ਹੈ। ਇਸ ਲਈ ਸਵਰਗ ਦੇ ਰਾਜ ਦਾ ਰਸਤਾ ਖੁੱਲ੍ਹ ਗਿਆ।
그 외에 다른 것으로는 절대 열 수 없는 것이 하늘문이었습니다.
ਸਵਰਗ ਦਾ ਦਰਵਾਜ਼ਾ ਕਿਸੇ ਹੋਰ ਚੀਜ਼ ਦੁਆਰਾ ਕਦੇ ਨਹੀਂ ਖੋਲ੍ਹਿਆ ਜਾ ਸਕਦਾ ਸੀ।
이런 아픔과 이런 고통을 안겨드려야지만 비로소 갈 수 있는 곳이 천국이었다고 하니까 말이죠.
ਸਿਰਫ ਉਹਨਾਂ ਨੂੰ ਐਸਾ ਦਰਦ ਦੇ ਕੇ ਅਸੀਂ ਸਵਰਗ ਦੇ ਰਾਜ ਵਿੱਚ ਪ੍ਰਵੇਸ਼ ਕਰ ਸਕਦੇ ਹਾਂ।
이런 어떤 내용을 바라보면 크고 작은 형제 자매 간에 이런 어떤 내용이 있을 때 아버지는 얼마나 아프셨을까?
ਇਸ ਲਈ ਜਦੋਂ ਵੀ ਸਾਨੂੰ ਭਰਾਵਾਂ ਅਤੇ ਭੈਣਾਂ ਨਾਲ ਕੋਈ ਸਮੱਸਿਆ ਹੁੰਦੀ ਹੈ ਤਾਂ ਸਾਨੂੰ ਸੋਚਣਾ ਚਾਹੀਦਾ ਹੈ, ਪਿਤਾ ਜੀ ਅਤੇ ਮਾਤਾ ਜੀ ਨੇ ਕਿੰਨਾ ਦੁੱਖ ਝੱਲਿਆ ਹੋਵੇਗਾ।
어머니는 얼마나 고통스러우셨을까? 천국길에 있어서 우리는 작은 것 가지고 형제 자매 간에 의견이 맞지 않다고 또 생각이 일치되지 않는다고 서로 각각 제 길로 가고 말이에요.
ਸਵਰਗ ਦੇ ਰਸਤੇ ਵਿੱਚ ਅਸੀਂ ਕਈ ਵਾਰ ਭਰਾਵਾਂ ਅਤੇ ਭੈਣਾਂ ਵਿੱਚ ਮਾਮੂਲੀ ਮਤਭੇਦ ਕਾਰਨ ਜ਼ਿੱਦੀ ਬਣ ਜਾਂਦੇ ਹਾਂ।
고집을 부리고 이런 어떤 작은 못난 생각보다는 항상 하나님을 바라보면서 큰 생각을 할 줄 아는 장성한 믿음의 소유자들이 다 되어야 되겠습니다.
ਅਜਿਹੇ ਮਾਮੂਲੀ ਵਿਚਾਰਾਂ ਨੂੰ ਫੜਨ ਦੀ ਬਜਾਏ ਆਓ ਅਸੀਂ ਪਰਮੇਸ਼ਵਰ ਵੱਲ ਵੇਖੀਏ, ਵੱਡਾ ਵਿਚਾਰ ਅਤੇ ਪਰਿਪੱਕ ਵਿਸ਼ਵਾਸ ਰੱਖੀਏ।
이렇게 해서 당신의 죽으심으로 하나님의 그 희생의 피를 뿌려서 세우신 진리의 언약이 새 언약이 되겠습니다.
ਇਸ ਲਈ ਨਵਾਂ ਨੇਮ ਉਹਨਾਂ ਦੀ ਮੌਤ ਦੁਆਰਾ ਉਹਨਾਂ ਦੇ ਬਲੀਦਾਨ ਦੇ ਲਹੂ ਦੁਆਰਾ ਸਥਾਪਿਤ ਕੀਤਾ ਗਿਆ।
예레미야 삼십일 장 삼십일 절 보겠습니다.
ਆਓ ਅਸੀਂ ਯਰਮੀਯਾਹ ਅਧਿਆਇ ਇਕੱਤੀ ਵਚਨ ਇਕੱਤੀ ਉੱਤੇ ਜਾਈਏ। ਵੇਖੋ, ਉਹ ਦਿਨ ਆ ਰਹੇ ਹਨ, ਯਹੋਵਾਹ ਦਾ ਵਾਕ ਹੈ, ਕਿ ਮੈਂ ਇਸਰਾਏਲ ਦੇ ਘਰਾਣੇ ਨਾਲ ਅਤੇ ਯਹੂਦਾਹ ਦੇ ਘਰਾਣੇ ਨਾਲ ਇੱਕ ਨਵਾਂ ਨੇਮ ਬੰਨ੍ਹਾਂਗਾ।
나 여호와가 말하노라 보라 날이 이르리니 내가 이스라엘 집과 유다 집에 어떤 언약을 세운다고요? 새 언약을 세우신 이가 누구시죠?
ਨਵੇਂ ਨੇਮ ਦੀ ਸਥਾਪਨਾ ਕਿਸਨੇ ਕੀਤੀ? ਖੁਦ ਪਰਮੇਸ਼ਵਰ ਨੇ।
바로 하나님이십니다.
ਇਹ ਕੰਮ ਕੇਵਲ ਪਰਮੇਸ਼ਵਰ ਹੀ ਕਰ ਸਕਦੇ ਹਨ।
하나님만이 하실 수 있고 하나님만이 세우실 수 있습니다. 이 천국 문을 그 어떤 양의 피도 그 어떤 염소의 피도 문을 열 수가 없습니다.
ਭੇਡਾਂ ਦੇ ਲਹੂ ਦੀ ਕੋਈ ਵੀ ਮਾਤਰਾ ਸਵਰਗ ਦੇ ਦਰਵਾਜ਼ੇ ਨਹੀਂ ਖੋਲ੍ਹ ਸਕਦੀ।
오직 위대하신 어린 양의 그 보혈의 그 피만이 천국 문을 열 수가 있고 하늘에서 범죄하고 이 지상으로 쫓겨 내려온 영혼들을 다시금 천국으로 돌이킬 수 있는 것입니다.
ਸਿਰਫ ਲੇਲੇ ਦਾ ਕੀਮਤੀ ਲਹੂ ਹੀ ਸਵਰਗ ਦੇ ਦਰਵਾਜ਼ੇ ਖੋਲ੍ਹ ਸਕਦਾ ਹੈ ਤਾਂ ਜੋ ਸਵਰਗੀ ਪਾਪੀ ਸਵਰਗ ਦੇ ਰਾਜ ਵਿੱਚ ਵਾਪਸ ਆ ਸਕਣ।
그래서 오직 하나님만이 세우실 수 있는 언약이 바로 어떤 언약이죠?
ਇਸ ਲਈ ਪਰਮੇਸ਼ਵਰ ਨੇ ਕਿਹੜਾ ਨੇਮ ਸਥਾਪਿਤ ਕੀਤਾ?
예, 그래서 나 여호와가 말하노라 내가 세우겠다고 했죠.
ਯਹੋਵਾਹ ਦਾ ਵਾਕ ਹੈ ਕਿ ਮੈਂ ਨਵਾਂ ਨੇਮ ਬੰਨਾਂਗਾ।
내가 이스라엘 집과 유다 집에 새 언약을 세우리라.
ਇਹ ਕਿਸਨੇ ਕਿਹਾ? ਪਰਮੇਸ਼ਵਰ ਨੇ। ਆਓ ਅਸੀਂ ਵਚਨ ਤੇਤੀ ਉੱਤੇ ਜਾਈਏ।
삼십삼 절의 말씀 넘어가 보겠습니다. 나 여호와가 말하노라 그러나 그날 후에 내가 이스라엘 집에 세울 언약은 이러하니 곧 내가 나의 법을 그들의 속에 두며 그 마음에 기록하여 나는 그들의 하나님이 되고 그들은 내 백성이 될 것이다.
ਇਹ ਉਹ ਨੇਮ ਹੈ ਜਿਹੜਾ ਮੈਂ ਉਹਨਾਂ ਦਿਨਾਂ ਦੇ ਪਿੱਛੋਂ ਇਸਰਾਏਲ ਦੇ ਘਰਾਣੇ ਨਾਲ ਬੰਨਾਂਗਾ, ਯਹੋਵਾਹ ਦਾ ਵਾਕ ਹੈ। ਮੈਂ ਆਪਣੀ ਬਿਵਸਥਾ ਨੂੰ ਉਹਨਾਂ ਦੇ ਅੰਦਰ ਰੱਖਾਂਗਾ ਅਤੇ ਉਹਨਾਂ ਦੇ ਦਿਲਾਂ ਉੱਤੇ ਲਿਖਾਂਗਾ। ਮੈਂ ਉਹਨਾਂ ਦਾ ਪਰਮੇਸ਼ਵਰ ਹੋਵਾਂਗਾ ਅਤੇ ਉਹ ਮੇਰੀ ਪਰਜਾ ਹੋਣਗੇ।
다시는 각기 이웃과 형제를 가리켜 이르기를 너는 여호와를 알라 하지 아니하리니 이는 작은 자로부터 큰 자까지 다 나를 알리라.
ਉਹ ਫੇਰ ਕਦੀ ਹਰੇਕ ਆਪਣੇ ਗੁਆਂਢੀ ਨੂੰ ਅਤੇ ਹਰੇਕ ਆਪਣੇ ਭਰਾ ਨੂੰ ਨਾ ਸਿਖਲਾਏਗਾ ਭਈ ਯਹੋਵਾਹ ਨੂੰ ਜਾਣੋ, ਕਿਉਂ ਜੋ ਉਹ ਸਾਰਿਆਂ ਦੇ ਸਾਰੇ ਉਹਨਾਂ ਦੇ ਛੋਟੇ ਤੋਂ ਵੱਡੇ ਤੀਕ ਮੈਨੂੰ ਜਾਣ ਲੈਣਗੇ, ਯਹੋਵਾਹ ਦਾ ਵਾਕ ਹੈ, ਕਿਉਂ ਜੋ ਮੈਂ ਉਹਨਾਂ ਦੀ ਪਰਮੇਸ਼ਵਰ ਕੀ ਮਾਫ ਕਰਨਗੇ?
내가 그들의 뭘 사한다고요? 죄악을 사하고 다시는 그 죄를 기억지 아니하리라 여호와의 말이니라 하고 했습니다.
ਬਦੀ ਨੂੰ ਮਾਫ ਕਰਾਂਗਾ ਅਤੇ ਉਹਨਾਂ ਦੇ ਪਾਪ ਫੇਰ ਚੇਤੇ ਨਾ ਕਰਾਂਗਾ।
결국 이 새 언약을 통해서 인류의 하늘에서 지었던 그 모든 죄악들을 다 어찌하신다는 것입니까?
ਆਖਰਕਾਰ ਇਸ ਨਵੇਂ ਨੇਮ ਦੁਆਰਾ ਪਰਮੇਸ਼ਵਰ ਮਨੁੱਖਜਾਤੀ ਦੇ ਸਾਰੇ ਪਾਪਾਂ ਦਾ ਕੀ ਕਰਦੇ ਹਨ? ਉਹ ਸਾਰੇ ਪਾਪਾਂ ਨੂੰ ਮਾਫ ਕਰਦੇ ਹਨ ਅਤੇ ਛਿੜਕੇ ਹੋਏ ਆਪਣੇ ਕੀਮਤੀ ਲਹੂ ਨਾਲ ਨਵੇਂ ਨੇਮ ਦੁਆਰਾ ਸਵਰਗ ਵਾਪਸ ਜਾਣ ਦਾ ਰਾਹ ਖੋਲ੍ਹਦੇ ਹਨ।
다 사하시고 천국 돌아갈 수 있는 길을 열어주시는 누구의 피가 여기 뿌려진 언약이냐 하면 하나님의 거룩하신 보혈의 피가 뿌려진 언약입니다.
ਇਸ ਕਰਕੇ ਮੱਤੀ ਦੇ ਅਧਿਆਇ ਛੱਬੀ ਅਤੇ ਲੂਕਾ ਅਧਿਆਇ ਬਾਈ ਵਿੱਚ ਜਦੋਂ ਯਿਸੂ ਨੇ ਨਵੇਂ ਨੇਮ ਦੀ ਘੋਸ਼ਣਾ ਕੀਤੀ,
그래서 예수님께서 새 언약을 선포하실 때 마태복음 이십육 장과 누가복음 이십이 장의 장면을 연결해서 보시면 예수님께서 유월절 포도주를 내 피라고 하시면서 그 피의 의미를 설명하지 않습니까?
ਤਾਂ ਕੀ ਉਹਨਾਂ ਨੇ ਪਸਾਹ ਦੇ ਦਾਖਰਸ ਨੂੰ ਮੇਰਾ ਲਹੂ ਨਹੀਂ ਕਿਹਾ ਅਤੇ ਕੀ ਇਸ ਦਾ ਅਰਥ ਨਹੀਂ ਸਮਝਾਇਆ?
이 자는 많은 사람의 죄를 어떻게 한다고요?
ਉਹਨਾਂ ਨੇ ਕਿਹਾ, ਕਿਉਂ ਜੋ ਨੇਮ ਦਾ ਇਹ ਮੇਰਾ ਉਹ ਲਹੂ ਹੈ, ਇਹ ਕਿਉਂ ਵਹਾਇਆ ਜਾਂਦਾ ਹੈ, ਜਿਹੜਾ ਬਹੁਤਿਆਂ ਦੀ ਖਾਤਰ ਪਾਪਾਂ ਦੀ ਮਾਫੀ ਦੇ ਲਈ ਵਹਾਇਆ ਜਾਂਦਾ ਹੈ।
죄 사함을 얻게 하기 위하여 흘리는 나의 피, 언약의 피니라. 그렇게 하시고 그 다음날 십자가에 피 흘려 돌아가시지 않았습니까?
ਅਤੇ ਅਗਲੇ ਦਿਨ ਕੀ ਉਹਨਾਂ ਨੇ ਸਲੀਬ ਉੱਤੇ ਆਪਣਾ ਲਹੂ ਨਹੀਂ ਵਹਾਇਆ?
신이 육체 입고 이 땅에 오셔서 많은 사람들에게 나사렛 이단이라는 조롱과 손가락질과 또 하늘나라의 일을 작은 것이라도 얘기하면 곳곳에서 유대인들, 바리새인들, 서기관들 등장해서 항상 집중적인 공격만 당하시고 말이에요.
ਪਰਮੇਸ਼ਵਰ ਸਰੀਰ ਵਿੱਚ ਇਸ ਧਰਤੀ ਉੱਤੇ ਆਏ, ਪਰ ਲੋਕਾਂ ਨੇ ਉਹਨਾਂ ਦਾ ਮਜ਼ਾਕ ਉਡਾਇਆ, ਉਹਨਾਂ ਨੂੰ ਨਾਸਰੀ ਦਾ ਪੰਥ ਕਿਹਾ। ਜਦੋਂ ਵੀ ਉਹਨਾਂ ਨੇ ਸਵਰਗ ਬਾਰੇ ਛੋਟੀਆਂ ਛੋਟੀਆਂ ਗੱਲਾਂ ਕਹੀਆਂ, ਤਾਂ ਯਹੂਦੀਆਂ, ਫਰੀਸੀਆਂ ਅਤੇ ਉਪਦੇਸ਼ਕਾਂ ਨੇ ਉਹਨਾਂ ਉੱਤੇ ਹਮਲਾ ਕੀਤਾ।
그 누구도 환영하지 아니하고 그 누구도 받아주지 않던 이런 어떤 이 도피성 지구별까지 하나님께서 친히 오셨다는 걸 생각해 보십시오.
ਕਿਰਪਾ ਕਰਕੇ ਇਸ ਤੱਥ ਬਾਰੇ ਸੋਚੋ ਕਿ ਪਰਮੇਸ਼ਵਰ ਆਪ ਆਤਮਿਕ ਸ਼ਰਨ ਨਗਰ ਇਸ ਧਰਤੀ ਤੇ ਆਏ, ਫਿਰ ਵੀ ਕਿਸੇ ਨੇ ਉਹਨਾਂ ਦਾ ਸਵਾਗਤ ਨਹੀਂ ਕੀਤਾ।
항상 아버지 어머니의 기쁨만 드렸던 자녀들이었다면 오히려 그렇게 하실 수도 있겠습니다만 정말 용서받지 못할 그런 죄를 짓고 이 지상까지 쫓겨내려온 그 자녀들이 뭐가 이쁘다고 이 땅까지 오셔서 이 자녀들을 살리는 데 있어서 당신의 피값이 필요하다고 사단은 그리스도의 피값을 요구를 했습니다.
ਸ਼ਾਇਦ ਜੇਕਰ ਅਸੀਂ ਹਮੇਸ਼ਾ ਪਿਤਾ ਅਤੇ ਮਾਤਾ ਜੀ ਨੂੰ ਖੁਸ਼ੀ ਦਿੰਦੇ ਤਾਂ ਉਹ ਅਜਿਹਾ ਕਰਦੇ ਵੀ। ਹਾਲਾਂਕਿ ਅਸੀਂ ਮੁਆਫੀ ਯੋਗ ਪਾਪ ਕੀਤੇ ਸੀ। ਉਹ ਅਜਿਹੀਆਂ ਦੁਖੀ ਸੰਤਾਨਾਂ ਲਈ ਇਸ ਧਰਤੀ ਤੇ ਕਿਉਂ ਆਉਣਗੇ? ਸ਼ੈਤਾਨ ਨੇ ਇਹ ਕਹਿੰਦੇ ਹੋਏ ਮਸੀਹ ਦੇ ਲਹੂ ਦੀ ਮੰਗ ਕੀਤੀ, ਜੇਕਰ ਤੁਸੀਂ ਆਪਣੀਆਂ ਸੰਤਾਨਾਂ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣਾ ਲਹੂ ਵਹਾਉਣਾ ਚਾਹੀਦਾ ਹੈ।
흔쾌히 내주면서 자녀들을 다 건져내시는 이런 위대하신 분이 우리의 아버지시고 어머니십니다.
ਸਾਡੇ ਪਿਤਾ ਅਤੇ ਮਾਤਾ ਨੇ ਸਾਨੂੰ ਬਚਾਉਣ ਲਈ ਆਪਣੀ ਇੱਛਾ ਨਾਲ ਆਪਣੇ ਆਪ ਨੂੰ ਪੇਸ਼ ਕੀਤਾ। ਸਾਡੇ ਪਿਤਾ ਅਤੇ ਮਾਤਾ ਕਿੰਨੇ ਮਹਾਨ ਹਨ।
네. 주 너희 하나님을 사랑하라고 말씀하신 그 첫 계명 어찌 온전히 우리가 준수하지 않을 수가 있겠습니까?
ਅਸੀਂ ਪਹਿਲੇ ਹੁਕਮ, ਆਪਣੇ ਪਰਮੇਸ਼ਵਰ ਨੂੰ ਪਿਆਰ ਕਰੋ ਦਾ ਪਾਲਣ ਕਿਵੇਂ ਨਹੀਂ ਕਰ ਸਕਦੇ?
세상 그 무엇보다 세상의 그 억만금을 가지고라도 아버지 어머니 사랑은 절대 우리가 살 수가 없습니다.
ਸੰਸਾਰ ਵਿੱਚ ਕਿਸੇ ਵੀ ਚੀਜ਼ ਤੋਂ ਵੱਧ ਅਸੀਂ ਕਦੇ ਵੀ ਪਿਤਾ ਅਤੇ ਮਾਤਾ ਦੇ ਪਿਆਰ ਨੂੰ ਨਹੀਂ ਖਰੀਦ ਸਕਦੇ।
예. 이 예레미야 삼십일 장에서 주신 새 언약은 그냥 이루어지는 죄사함이 아니라 바로 우리 영의 부모님의 이와 같은 희생이었던 것입니다.
ਯਿਰਮੀਯਾਹ ਅਧਿਆਇ ਇਕੱਤੀ ਵਿੱਚ ਨਵਾਂ ਨੇਮ ਸਿਰਫ ਪਾਪਾਂ ਦੀ ਮਾਫੀ ਬਾਰੇ ਹੀ ਨਹੀਂ ਸੀ, ਇਹ ਸਾਡੇ ਆਤਮਿਕ ਮਾਤਾ ਪਿਤਾ ਦਾ ਬਲੀਦਾਨ ਸੀ।
이렇게 해서 세워주신 진리의 제도가 새 언약인데 이 새 언약이 우리에게 있어서 얼마나 가치 있고 귀한 것입니까?
ਪਰਮੇਸ਼ਵਰ ਨੇ ਆਪਣੇ ਬਲੀਦਾਨ ਨਾਲ ਨਵਾਂ ਨੇਮ ਸਥਾਪਿਤ ਕੀਤਾ। ਇਹ ਨਵਾਂ ਨੇਮ ਸਾਡੇ ਲਈ ਕਿੰਨਾ ਅਨਮੋਲ ਹੈ।
사람들은 중요하게 여기지 않는다고 그렇게 지킬 필요가 없다, 율법이다 이런 쪽으로 치부합니다.
ਲੋਕ ਇਹ ਕਹਿੰਦੇ ਹੋਏ ਇਸ ਨੂੰ ਗੈਰ ਮਹੱਤਵਪੂਰਨ ਸਮਝਦੇ ਹਨ, ਇਸ ਦਾ ਪਾਲਣ ਕਰਨ ਦੀ ਕੋਈ ਲੋੜ ਨਹੀਂ ਹੈ। ਇਹ ਇੱਕ ਪੁਰਾਣੀ ਵਿਵਸਥਾ ਹੈ, ਪਰ ਸਵਰਗੀ ਸੰਤਾਨਾਂ ਲਈ ਇਸ ਤੋਂ ਵੱਧ ਕੀਮਤੀ ਕੁਝ ਨਹੀਂ ਹੈ।
우리 하늘 자녀들에게 있어서는 이보다 더 가치 있고 귀한 것이 없습니다. 예, 우리 누가복음 이십이 장 한번 열어보도록
ਆਓ ਅਸੀਂ ਲੂਕਾ ਦੀ ਕਿਤਾਬ ਅਧਿਆਇ ਬਾਈ ਉੱਤੇ ਇੱਕ ਨਜ਼ਰ ਪਾਈਏ। ਲੂਕਾ ਅਧਿਆਇ ਬਾਈ ਵਚਨ ਸੱਤ।
누가복음 이십이 장 칠 절의 말씀 보겠습니다. 유월절 양을 잡을 무교절 일이 이른즉 예수께서 베드로와 요한을 보내시며 가라사대 가서 우리를 위하여 유월절을 예비하여 우리로 먹게 하라.
ਪਤੀਰੀ ਰੋਟੀ ਦਾ ਦਿਨ ਆਇਆ ਜਿਸ ਵਿੱਚ ਪਸਾਹ ਦੇ ਲਈ ਬਲੀਦਾਨ ਕਰਨਾ ਸੀ। ਅਤੇ ਉਸਨੇ ਪਤਰਸ ਅਤੇ ਯੂਹੰਨਾ ਨੂੰ ਇਹ ਕਹਿ ਕੇ ਘੱਲਿਆ, ਭਈ ਜਾ ਕੇ ਸਾਡੇ ਲਈ ਪਸਾਹ ਤਿਆਰ ਕਰੋ ਤਾਂ ਅਸੀਂ ਖਾਈਏ। ਉਹਨਾਂ ਉਸ ਨੂੰ ਆਖਿਆ, ਤੂੰ ਕਿੱਥੇ ਚਾਹੁੰਦਾ ਹੈ ਜੋ ਅਸੀਂ ਤਿਆਰ ਕਰੀਏ?
여짜오되 어디서 예비하기를 원하시나이까?
ਉਹਨਾਂ ਨੇ ਪਤਰਸ ਅਤੇ ਯੂਹੰਨਾ ਨੂੰ ਪਸਾਹ ਤਿਆਰ ਕਰਨ ਦਾ ਹੁਕਮ ਦਿੱਤਾ।
유월절에 대한 준비를 베드로와 요한에게 시키시고 유월절 잡수시는 장면을 십구 절로 넘어가 보도록 하겠습니다.
ਆਇਤ ਉੱਨੀ ਵਿੱਚ ਆਓ ਦੇਖੀਏ ਕਿ ਉਹਨਾਂ ਨੇ ਪਸਾਹ ਕਿਵੇਂ ਮਨਾਇਆ। ਆਓ ਅਸੀਂ ਵਚਨ ਉੱਨੀ ਉੱਤੇ ਇੱਕ ਨਜ਼ਰ ਪਾਈਏ।
십구 절의 가르침을 보시면 또 떡을 가져 사례하시고 떼어 저희에게 주시며 가라사대 이것은 너희를 위하여 주는 내 몸이니 너희가 이를 행하여 나를 기념하라 하시고 저녁 먹은 후에 잔도 포도주가 담긴 잔이죠.
ਤਾਂ ਉਸਨੇ ਰੋਟੀ ਲਈ ਅਤੇ ਸ਼ੁਕਰ ਕਰਕੇ ਤੋੜੀ ਅਤੇ ਇਹ ਕਹਿ ਕੇ ਉਹਨਾਂ ਨੂੰ ਦਿੱਤੀ ਕਿ ਇਹ ਮੇਰਾ ਸਰੀਰ ਹੈ ਜੋ ਤੁਹਾਡੇ ਬਦਲੇ ਦਿੱਤਾ ਜਾਂਦਾ ਹੈ, ਮੇਰੀ ਯਾਦਗਿਰੀ ਲਈ ਇਹ ਕਰਿਆ ਕਰੋ। ਅਤੇ ਖਾਣ ਦੇ ਪਿੱਛੋਂ ਇਸੇ ਤਰ੍ਹਾਂ ਉਸਨੇ ਪਿਆਲਾ ਦੇ ਕੇ, ਕੀ ਪਿਆਲੇ ਵਿੱਚ ਦਾਖਰਸ ਨਹੀਂ ਸੀ?
이와 같이 하여 가라사대 이 잔은 내 피로 세우는 새 언약이니 곧 너희를 위하여 붓는 것이라 하고 했습니다.
ਕਿਹਾ ਕਿ ਇਹ ਪਿਆਲਾ ਮੇਰੇ ਲਹੂ ਵਿੱਚ ਜੋ ਤੁਹਾਡੇ ਲਈ ਵਹਾਇਆ ਜਾਂਦਾ ਹੈ ਨਵਾਂ ਨੇਮ ਹੈ।
예레미야 삼십일 장의 말씀과 연결지어서 보시면 새 언약은 우리에게 뭘 사해 주신다고요?
ਯਿਰਮੀਯਾਹ ਅਧਿਆਇ ਇਕੱਤੀ ਦੇ ਨਾਲ ਜੋੜੀਏ ਤਾਂ ਪਰਮੇਸ਼ਵਰ ਨਵੇਂ ਨੇਮ ਦੁਆਰਾ ਕੀ ਕਰਦੇ ਹਨ?
죄를 사해 주시고 그 죄를 어떻게 하신다고 했습니까?
ਪਰਮੇਸ਼ਵਰ ਸਾਡੇ ਪਾਪ ਮਾਫ ਕਰਦੇ ਹਨ ਅਤੇ ਹੋਰ ਕੀ ਕਰਦੇ ਹਨ? ਉਹਨਾਂ ਨੇ ਕਿਹਾ, ਮੈਂ ਤੁਹਾਡੇ ਪਾਪਾਂ ਨੂੰ ਹੋਰ ਚੇਤੇ ਨਹੀਂ ਕਰਾਂਗਾ।
영원히 기억도 하지 않겠다. 이래서 같은 이 장면을 복음기자 마태는 이렇게 기록하고 있습니다.
ਇੰਜੀਲ ਦੇ ਲੇਖਕ ਮੱਤੀ ਨੇ ਇਸ ਬਾਰੇ ਇਸ ਤਰ੍ਹਾਂ ਲਿਖਿਆ।
마태복음 이십육 장 열어보겠습니다.
ਆਓ ਅਸੀਂ ਮੱਤੀ ਦੀ ਕਿਤਾਬ ਅਧਿਆਇ ਛੱਬੀ ਉੱਤੇ ਜਾਈਏ। ਮੱਤੀ ਅਧਿਆਇ ਛੱਬੀ ਵਚਨ ਸਤਾਰਾਂ।
마태복음 이십육 장 십칠 절입니다.
ਪਤੀਰੀ ਰੋਟੀ ਦੇ ਤਿਉਹਾਰ ਦੇ ਪਹਿਲੇ ਦਿਨ ਚੇਲਿਆਂ ਨੇ ਯਿਸੂ ਕੋਲ ਆਣ ਕੇ ਆਖਿਆ, ਤੂੰ ਕਿੱਥੇ ਚਾਹੁੰਦਾ ਹੈ ਜੋ ਅਸੀਂ ਤੇਰੇ ਖਾਣ ਲਈ ਪਸਾਹ ਤਿਆਰ ਕਰੀਏ?
무교절의 첫날에 제자들이 예수께 나와서 가로되 유월절 잡수실 것을 우리가 어디에서 예비하기를 원하시나이까?
ਤਾਂ ਉਹਨੇ ਕਿਹਾ, ਸ਼ਹਿਰ ਵਿੱਚ ਫਲਾਣੇ ਕੋਲ ਜਾ ਕੇ ਉਹਨੂੰ ਕਹੋ ਭਈ ਗੁਰੂ ਆਖਦਾ ਹੈ, ਮੇਰਾ ਵੇਲਾ ਨੇੜੇ ਆ ਗਿਆ।
가라사대 성가나무에게 가서 이르되 선생님 말씀이 내 때가 가까웠으니 내 제자들과 함께 유월절을 네 집에서 지키리이다 하시더라 하라 하신대 제자들이 예수의 시키신 대로 하여 유월절을 예비하였더라 하고 했습니다.
ਮੈਂ ਆਪਣੇ ਚੇਲਿਆਂ ਨਾਲ ਤੇਰੇ ਘਰ ਪਸਾਹ ਦਾ ਤਿਉਹਾਰ ਕਰਾਂਗਾ। ਚੇਲਿਆਂ ਨੇ ਜਿਸ ਤਰ੍ਹਾਂ ਯਿਸੂ ਨੇ ਉਹਨਾਂ ਨੂੰ ਹੁਕਮ ਦਿੱਤਾ ਸੀ ਉਸੇ ਤਰ੍ਹਾਂ ਕੀਤਾ ਅਤੇ ਪਸਾਹ ਤਿਆਰ ਕੀਤੀ। ਆਓ ਅਸੀਂ ਵਚਨ ਛੱਬੀ ਉੱਤੇ ਜਾਈਏ।
이십육 절로 넘어가 저희가 먹을 때에 예수께서 떡을 가져사 축복하시고 떼어 제자들을 주시며 가라사대 받아 먹으라 이것이 내 몸이니라 하시고, 유월절 떡은 그리스도의 몸으로서 즉 그리스도의 살로서의 의미로 설명해 주셨고 이십칠 절입니다.
ਜਦ ਉਹ ਖਾ ਰਹੇ ਸਨ ਤਦ ਯਿਸੂ ਨੇ ਰੋਟੀ ਲਈ ਅਤੇ ਬਰਕਤ ਦੇ ਕੇ ਤੋੜੀ ਅਰ ਚੇਲਿਆਂ ਨੂੰ ਦੇ ਕੇ ਆਖਿਆ, ਲਓ ਖਾਓ, ਇਹ ਮੇਰਾ ਸਰੀਰ ਹੈ। ਉਹਨਾਂ ਨੇ ਸਮਝਾਇਆ ਕਿ ਪਸਾਹ ਦੀ ਰੋਟੀ ਉਹਨਾਂ ਦਾ ਮਾਸ ਹੈ। ਵਚਨ ਸਤਾਈ।
또 잔을 가지사 사례하시고 유월절에 그 포도주가 담긴 그 잔을 가지사 사례하시고 저희에게 주시며 가라사대 너희가 다 이것을 마시라.
ਫਿਰ ਉਹਨੇ ਪਿਆਲਾ ਲੈ ਕੇ ਸ਼ੁਕਰ ਕੀਤਾ। ਪਿਆਲੇ ਵਿੱਚ ਪਸਾਹ ਦਾ ਦਾਖਰਸ ਸੀ ਅਤੇ ਉਹਨਾਂ ਨੂੰ ਦੇ ਕੇ ਆਖਿਆ, ਤੁਸੀਂ ਸਾਰੇ ਇਸ ਵਿੱਚੋਂ ਪੀਓ। ਕਿਉਂ ਜੋ ਨੇਮ ਦਾ ਇਹ ਮਤਲਬ ਪਸਾਹ ਦਾ ਦਾਖਰਸ ਮੇਰਾ ਉਹ ਲਹੂ ਹੈ ਜਿਹੜਾ ਬਹੁਤਿਆਂ ਦੀ ਖਾਤਰ ਪਾਪਾਂ ਦੀ ਮਾਫੀ ਦੇ ਲਈ ਵਹਾਇਆ ਜਾਂਦਾ ਹੈ।
이것은 유월절의 그 포도주는 죄 사함을 얻게 하려고 많은 사람을 위하여 흘리는 바 나의 피 곧 언약의 했습니다. 그리스도의 보혈의 피는 하늘의 그 많고 많은 죄들을 온전히 다 소멸시켜주는 기능을 가지고 있다라고 우리에게 알려주시면서 새 언약의 진리를 세우시고 이 새 언약은 너희를 위하여 붓는 것이라고까지 이와 같이 확실하게 말씀을 주셨습니다.
ਯਿਸੂ ਨੇ ਨਵੇਂ ਨੇਮ ਦੀ ਸਥਾਪਨਾ ਕਰਦੇ ਹੋਏ ਸਾਨੂੰ ਦੱਸਿਆ ਕਿ ਮਸੀਹ ਦੇ ਕੀਮਤੀ ਲਹੂ ਵਿੱਚ ਸਾਡੇ ਦੁਆਰਾ ਸਵਰਗ ਵਿੱਚ ਕੀਤੇ ਗਏ ਪਾਪਾਂ ਨੂੰ ਦੂਰ ਕਰਨ ਦੀ ਸ਼ਕਤੀ ਹੈ। ਉਹਨਾਂ ਨੇ ਇਹ ਵੀ ਕਿਹਾ, ਇਹ ਨਵਾਂ ਨੇਮ ਤੁਹਾਡੇ ਲਈ ਵਹਾਇਆ ਜਾਂਦਾ ਹੈ।
이런 하나님의 은혜가 있었기에 다시금 천국으로 돌아갈 수 있는 길이 열린,
ਪਰਮੇਸ਼ਵਰ ਦੀ ਕਿਰਪਾ ਲਈ ਧੰਨਵਾਦ। ਸਵਰਗ ਦੇ ਰਾਜ ਨੂੰ ਵਾਪਸ ਜਾਣ ਦਾ ਰਸਤਾ ਖੁੱਲ੍ਹ ਗਿਆ ਹੈ।
만약에 그리스도의 이와 같은 죽으심이 아니 계셨더라면 저도 여러분도 뭐 이 세상에 아무리 많은 공덕을 쌓고 선한 일을 많이 하고 세상 많은 사람들에게 존경받는 그런 위치에 선다 할지라도
ਜੇ ਮਸੀਹ ਦੀ ਮੌਤ ਨਾ ਹੋਈ ਹੁੰਦੀ, ਤਾਂ ਭਾਵੇਂ ਅਸੀਂ ਕਿੰਨੀ ਵੀ ਚੰਗੀ ਸੇਵਾ ਕਰੀਏ, ਕਿੰਨੇ ਵੀ ਚੰਗੇ ਕੰਮ ਕਰੀਏ ਅਤੇ ਲੋਕਾਂ ਤੋਂ ਕਿੰਨਾ ਵੀ ਸਤਿਕਾਰ ਪ੍ਰਾਪਤ ਕਰੀਏ, ਫਿਰ ਵੀ ਅਸੀਂ ਸਵਰਗ ਦੇ ਰਾਜ ਦੁਆਰ ਤੋਂ ਪ੍ਰਵੇਸ਼ ਨਹੀਂ ਕਰ ਸਕਦੇ ਸੀ।
하늘문은 절대 천국문은 들어갈 수가 없습니다. 왜냐하면 천국문이 오직 그리스도의 보혈의 피로서만이 열릴 수 있는 그러한 영적인 기관이기 때문에 그렇습니다.
ਇਹ ਇਸ ਲਈ ਹੈ ਕਿਉਂਕਿ ਸਵਰਗ ਦੇ ਰਾਜ ਦਾ ਦਰਵਾਜ਼ਾ ਕੇਵਲ ਮਸੀਹ ਦੇ ਕੀਮਤੀ ਲਹੂ ਨਾਲ ਹੀ ਖੋਲ੍ਹਿਆ ਜਾ ਸਕਦਾ ਹੈ। ਅੱਜ ਆਓ ਅਸੀਂ ਇਸ ਸਾਰੇ ਮਾਮਲੇ ਬਾਰੇ ਸੋਚੀਏ।
오늘 이런 문제들을 우리가 생각한다면 우리 죄 때문에 이 땅까지 오셨고 또 우리의 허물 때문에 이 땅까지 오셔서 죽기까지 하시면서 우리를 아끼시고 또 사랑하시고 또 많고 많은 그 죄조차도 기억 속에서 다 소멸시켜 주신 하늘아버지 하늘어머니, 그 은혜를 우리가 영원토록 감사와 영광과 존귀를 늘 드릴 수 있는 우리가 되어야 되겠습니다.
ਜੇ ਅਸੀਂ ਮਹਿਸੂਸ ਕਰਦੇ ਹਾਂ ਹੈ ਕਿ ਪਰਮੇਸ਼ਵਰ ਸਾਡੇ ਪਾਪਾਂ ਕਰਕੇ ਇਸ ਧਰਤੀ ਤੇ ਆਏ ਅਤੇ ਇੱਥੋਂ ਤੱਕ ਕਿ ਸਾਡੇ ਪਾਪਾਂ ਲਈ ਮਰ ਗਏ, ਉਹਨਾਂ ਨੇ ਸਾਨੂੰ ਆਪਣਾ ਪਿਆਰ ਦਿਖਾਇਆ ਕਿ ਉਹ ਹੁਣ ਸਾਡੇ ਪਾਪਾਂ ਨੂੰ ਯਾਦ ਨਹੀਂ ਕਰਨਗੇ, ਤਾਂ ਸਾਨੂੰ ਸਵਰਗੀ ਪਿਤਾ ਅਤੇ ਸਵਰਗੀ ਮਾਤਾ ਨੂੰ ਸਦੀਪਕ ਧੰਨਵਾਦ, ਮਹਿਮਾ ਅਤੇ ਸਨਮਾਨ ਦੇਣਾ ਚਾਹੀਦਾ ਹੈ।
예. 왜 성경은 우리에게 항상 기뻐하고 쉬지 말고 기도하라, 범사에 감사라고 했겠습니까?
ਬਾਈਬਲ ਸਾਨੂੰ ਕਿਉਂ ਕਹਿੰਦੀ ਹੈ, ਸਦਾ ਆਨੰਦ ਕਰੋ, ਲਗਾਤਾਰ ਪ੍ਰਾਰਥਨਾ ਕਰੋ ਅਤੇ ਹਰ ਹਾਲਤ ਵਿੱਚ ਧੰਨਵਾਦ ਕਰੋ? ਜਦੋਂ ਅਸੀਂ ਇਹਨਾਂ ਆਤਮਿਕ ਗੱਲਾਂ ਨੂੰ ਸਮਝਦੇ ਹਾਂ,
이런 모든 것을 영의 세계를 올바르게 이해했을 때 항상 뭐가 나올 수 있습니까?
ਤਾਂ ਸਾਨੂੰ ਹਮੇਸ਼ਾ ਕੀ ਕਰਨਾ ਚਾਹੀਦਾ ਹੈ?
원망이 아니라 항상 감사가 나오죠.
ਸ਼ਿਕਾਇਤਾਂ ਦੀ ਥਾਂ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ,
예. 우리 하늘 아버지 어머니께서는 나를 위해서 이런 아픔도 다 당해 주시고 천국문을 열어주시기 위해서 이런 고통까지 겪으셨는데 내가 지금 걸어가고 있는 이 길의 이 과정에서 겪는 이 고통은 비교할 수 없는 것입니다.
ਕਿਉਂਕਿ ਸਵਰਗੀ ਪਿਤਾ ਅਤੇ ਸਵਰਗੀ ਮਾਤਾ ਨੇ ਸਾਡੇ ਲਈ ਸਵਰਗ ਦੇ ਦਰਵਾਜ਼ੇ ਨੂੰ ਖੋਲ੍ਹਣ ਲਈ ਇਹ ਸਾਰੀਆਂ ਪੀੜਾਂ ਝੱਲੀਆਂ। ਇਸ ਲਈ ਅਸੀਂ ਇਸ ਮਾਰਗ ਤੇ ਜੋ ਦਰਦ ਦਾ ਅਨੁਭਵ ਕਰ ਰਹੇ ਹਨ, ਉਹ ਬੇਮਿਸਾਲ ਹੈ। ਇਸ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ?
그래서 늘 어떻게 하라고요?
ਹਰ ਹਾਲਤ ਵਿੱਚ ਧੰਨਵਾਦ ਕਰੋ।
범사에 감사하라.
ਇਸ ਵਿੱਚ ਨਾ ਸਿਰਫ ਚੰਗੀਆਂ ਚੀਜ਼ਾਂ ਸ਼ਾਮਿਲ ਹਨ, ਸਗੋਂ ਬੁਰੀਆਂ ਚੀਜ਼ਾਂ, ਪਰੇਸ਼ਾਨ ਕਰਨ ਵਾਲੀਆਂ ਚੀਜ਼ਾਂ ਅਤੇ ਉਹ ਚੀਜ਼ਾਂ ਵੀ ਸ਼ਾਮਲ ਹਨ ਜਿਨ੍ਹਾਂ ਨਾਲ ਅਸੀਂ ਅਸਹਿਮਤ ਹਾਂ।
범사하는 것은 뭐 좋은 일뿐만 아니라 좋지 않은 일, 또 속상하는 일, 또 마음이 맞지 않는 일, 뭐 별의별 어떤 내용이 그 범사라는 그 단어 속에 다 포함이 됩니다.
ਸ਼ਬਦ ਹਰ ਹਾਲਾਤ ਵਿੱਚ ਸਭ ਤਰ੍ਹਾਂ ਦੀਆਂ ਚੀਜ਼ਾਂ ਸ਼ਾਮਲ ਹਨ। ਜੇਕਰ ਅਸੀਂ ਇਸ ਨੂੰ ਮਨ ਵਿੱਚ ਰੱਖਦੇ ਹਾਂ ਅਤੇ ਆਪਣੇ ਵਿਸ਼ਵਾਸ ਦੇ ਮਾਰਗ ਤੇ ਚੱਲਦੇ ਹਾਂ, ਤਾਂ ਭਾਵੇਂ ਕੋਈ ਵੀ ਸਥਿਤੀ ਆਵੇ, ਕੀ ਅਸੀਂ ਧੰਨਵਾਦ ਨਹੀਂ ਦੇ ਪਾਵਾਂਗੇ?
어떤 상황이 오더라도 이런 것을 우리가 생각하면서 걸어가는 우리의 신앙들이 되어야 이 범사에 감사가 또 이루어질 수 있지 않겠습니까? 예. 항상 아버지 어머니께 영광과 감사를 돌립시다.
ਆਓ ਅਸੀਂ ਹਮੇਸ਼ਾ ਪਿਤਾ ਅਤੇ ਮਾਤਾ ਨੂੰ ਮਹਿਮਾ ਅਤੇ ਧੰਨਵਾਦ ਕਰੀਏ।
예.
ਸਾਰੇ ਲੋਕੋ, ਮਾਤਾ ਕੀ ਯਾਦ ਰੱਖਦੀ ਹੈ?
어머니는 뭘 기억하실까요? 이 자리에 어머니들이 많이 계십니다.
ਇੱਥੇ ਬਹੁਤ ਸਾਰੀਆਂ ਮਾਵਾਂ ਹਨ।
자녀가 어린 시절부터 성장하기까지 온갖 같은 그런 어떤 행동을 했다 할지라도 어머니의 기억 속에는 뭐만 남는지 아십니까, 여러분?
ਇੱਕ ਬੱਚਾ ਹਰ ਤਰ੍ਹਾਂ ਦੀਆਂ ਸ਼ਰਾਰਤਾਂ ਵਿੱਚ ਫਸ ਸਕਦਾ ਹੈ। ਹਾਲਾਂਕਿ, ਕੀ ਤੁਸੀਂ ਜਾਣਦੇ ਹੋ ਕਿ ਇੱਕ ਮਾਤਾ ਕੀ ਯਾਦ ਰੱਖਦੀ ਹੈ? ਸੰਤਾਨ ਦੁਆਰਾ ਕੀਤੀਆਂ ਗਈਆਂ ਚੰਗੀਆਂ ਚੀਜ਼ਾਂ ਹੀ ਬਚ ਜਾਂਦੀਆਂ ਹਨ।
항상 그 자녀의 잘한 것만. 하루는 엄마가 피곤해 있을 때 엄마 요즘 많이 피곤하지 하면서 어깨 한번 주물러주고, 평생에 한 번 했는데 엄마는 그걸 기억해요.
ਜਦੋਂ ਇੱਕ ਮਾਤਾ ਥੱਕੀ ਹੋਈ ਹੁੰਦੀ ਹੈ ਅਤੇ ਉਸ ਦਾ ਬੱਚਾ ਕਹਿੰਦਾ ਹੈ, ਮਾਤਾ, ਕੀ ਤੁਸੀਂ ਪਿਛਲੇ ਸਮੇਂ ਤੋਂ ਥੱਕੇ ਨਹੀਂ ਹੋ? ਅਤੇ ਉਸ ਦੇ ਮੋਢਿਆਂ ਦੀ ਮਾਲਿਸ਼ ਕਰਦਾ ਹੈ। ਭਾਵੇਂ ਇਹ ਇੱਕ ਵਾਰ ਕੀਤਾ ਗਿਆ ਹੋਵੇ, ਤਾਂ ਵੀ ਮਾਤਾ ਨੂੰ ਇਹ ਯਾਦ ਰਹਿੰਦਾ ਹੈ। ਉਹ ਆਪਣੇ ਬੱਚਿਆਂ ਦੀਆਂ ਹਜ਼ਾਰਾਂ ਸ਼ਰਾਰਤਾਂ ਭੁੱਲ ਜਾਂਦੀ ਹੈ।
수만 가지 그 악동짓을 한 그것은 기억 속에 다 지워낸다.
ਇਸ ਤਰ੍ਹਾਂ ਇੱਕ ਮਾਂ ਆਪਣੇ ਬੱਚੇ ਨੂੰ ਯਾਦ ਕਰਦੀ ਹੈ।
이게 어머니의 기억. 그래서 하나님께서 너희 죄를, 그 많고 많은 죄를 어떻게 한다고요?
ਪਰਮੇਸ਼ਵਰ ਸਾਡੇ ਅਣਗਿਣਤ ਪਾਪਾਂ ਬਾਰੇ ਕੀ ਕਹਿੰਦੇ ਹਨ?
다시는 기억도 하지 않겠다.
ਮੈਂ ਤੁਹਾਡੇ ਪਾਪਾਂ ਨੂੰ ਫਿਰ ਯਾਦ ਨਹੀਂ ਕਰਾਂਗਾ।
기억도 하지 않겠다고 하신 그분이 바로 우리 아버지시고 우리 어머니십니다.
ਉਹ ਜਿਨ੍ਹਾਂ ਨੇ ਕਿਹਾ, ਮੈਂ ਉਹਨਾਂ ਨੂੰ ਫਿਰ ਯਾਦ ਨਹੀਂ ਕਰਾਂਗਾ, ਸਾਡੇ ਪਿਤਾ ਅਤੇ ਮਾਤਾ ਹਨ।
네. 우리는 조그마한 어떤 그 형제자매의 잘잘못 그 한 가지를 마음 가운데 쌓고 쌓고 해서 마음의 어떤 갈등을 가질 것이 아니라 아버지 어머니를 생각하면서 그런 모든 것은 다 털어내야 되겠습니다.
ਆਪਣੇ ਭਰਾਵਾਂ ਅਤੇ ਭੈਣਾਂ ਦੀ ਇੱਕ ਵੀ ਗਲਤੀ ਨੂੰ ਆਪਣੇ ਦਿਲ ਵਿੱਚ ਇਕੱਠਾ ਕਰਨ ਦੀ ਬਜਾਏ, ਸਾਨੂੰ ਪਿਤਾ ਅਤੇ ਮਾਤਾ ਬਾਰੇ ਸੋਚਦੇ ਹੋਏ ਅਜਿਹੀਆਂ ਸਾਰੀਆਂ ਗੱਲਾਂ ਨੂੰ ਦੂਰ ਕਰਨਾ ਚਾਹੀਦਾ ਹੈ। ਇਸ ਦੀ ਬਜਾਏ, ਸਾਨੂੰ ਇਹ ਸੋਚਣਾ ਚਾਹੀਦਾ ਹੈ, ਭਾਵੇਂ ਮੈਂ ਇਸ ਤੋਂ ਵੀ ਮਾੜਾ ਕੀਤਾ, ਪਰ ਪਿਤਾ ਜੀ ਸਭ ਭੁੱਲ ਜਾਂਦੇ ਹਨ।
아버지도 나를 그보다 더한 어떤 악동짓을 했는데도 기억 속에 다 지워내 주시는데 나는 자그마한 일로 인해서 연합하지 못하고 화합하지 못하고 하나 되지 못하는 이런 삶을 살았는가 말이에요.
ਮੈਂ ਇੱਕ ਮਾਮੂਲੀ ਜਿਹੀ ਗੱਲ ਉੱਤੇ ਤਾਲਮੇਲ ਬਣਾਉਣ ਵਿੱਚ ਅਸਫਲ ਰਹਿੰਦੇ ਹੋਏ ਕਿਉਂ ਝਗੜੇ ਦਾ ਜੀਵਨ ਜੀ ਰਿਹਾ ਹਾਂ?
하나님께서 나뿐만 아니라 그 형제 자매들을 위해서도 십자가에 달리셨을 것인데
ਪਰਮੇਸ਼ਵਰ ਨਾ ਸਿਰਫ ਸਾਡੇ ਲਈ ਸਗੋਂ ਉਹਨਾਂ ਭਰਾਵਾਂ ਅਤੇ ਭੈਣਾਂ ਲਈ ਵੀ ਸਲੀਬ ਤੇ ਮਰੇ। ਜੇ ਸਾਡੇ ਵਿਚਕਾਰ ਝਗੜੇ ਅਤੇ ਪਰੇਸ਼ਾਨੀ ਹੁੰਦੀ ਹੈ,
가까이 대하지 못하고 서로 불편한 관계에서 다툼 이런 어떤 문제들이 있다면 우리 어떻게 해야 되겠습니까?
ਤਾਂ ਸਾਨੂੰ ਹੁਣ ਤੋਂ ਕੀ ਕਰਨਾ ਚਾਹੀਦਾ ਹੈ?
하나님의 자녀들답게 큰 어떤 사랑을 가지고 온 인류를 우리 시온의 가족들을 다 이렇게 돌아볼 줄 아는 그런 여러분과 제가 꼭 되도록 합시다.
ਪਰਮੇਸ਼ਵਰ ਦੀ ਸੰਤਾਨ ਦੇ ਰੂਪ ਵਿੱਚ, ਆਓ ਅਸੀਂ ਆਪਣੇ ਸੀਯੋਨ ਪਰਿਵਾਰ ਮੈਂਬਰਾਂ ਅਤੇ ਸਾਰੀ ਮਨੁੱਖਜਾਤੀ ਦੀ ਦੇਖਭਾਲ ਉਸ ਮਹਾਨ ਪਿਆਰ ਨਾਲ ਕਰੀਏ ਜੋ ਸਾਨੂੰ ਪਰਮੇਸ਼ਵਰ ਤੋਂ ਮਿਲਿਆ ਹੈ।
예, 우리가 열심히 전도하는 것도 그런 아버지 어머니의 사랑의 마음을 세상 모든 사람들에게 지금 전하고 있는 겁니다.
ਸਾਡਾ ਮਿਹਨਤੀ ਪ੍ਰਚਾਰ ਕੰਮ ਵੀ ਪਿਤਾ ਅਤੇ ਮਾਤਾ ਦੇ ਪਿਆਰ ਨੂੰ ਸੰਸਾਰ ਵਿੱਚ ਫੈਲਾਉਣਾ ਹੈ।
이 새 언약을 지키라고 하는 것은 결국은 하나님의 죄 사함 속으로, 용서하심 속으로 다 돌아오라는 그런 뜻 아니겠습니까?
ਜਦੋਂ ਅਸੀਂ ਪ੍ਰਚਾਰ ਕਰਦੇ ਹਾਂ, ਨਵੇਂ ਨੇਮ ਦੀ ਪਾਲਣਾ ਕਰੋ, ਤਾਂ ਕੀ ਅਸੀਂ ਉਹਨਾਂ ਨੂੰ ਪਰਮੇਸ਼ਵਰ ਕੋਲ ਵਾਪਸ ਜਾਣ ਲਈ ਨਹੀਂ ਕਹਿ ਰਹੇ ਹਾਂ ਜੋ ਪਾਪਾਂ ਨੂੰ ਮਾਫ ਕਰਦੇ ਹਨ?
이래서 좋은 걸 우리는 나눠주러 다니는 것인데 우리 이웃에게도 말씀을 전하시고 가족들에게도 친구들에게도 친지들에게도 다 한번 전해봅시다.
ਇਸ ਲਈ ਅਸੀਂ ਖੁਸ਼ਖਬਰੀ ਸਾਂਝੀ ਕਰਦੇ ਹਾਂ। ਆਓ ਅਸੀਂ ਆਪਣੇ ਸਾਰੇ ਗੁਆਂਢੀਆਂ, ਪਰਿਵਾਰ, ਦੋਸਤਾਂ ਅਤੇ ਰਿਸ਼ਤੇਦਾਰਾਂ ਤੱਕ ਪਰਮੇਸ਼ਵਰ ਦਾ ਵਚਨ ਫੈਲਾਈਏ।
예, 우리로서는 아버지 어머니 사랑과 희생을 최대한 전하려고 노력한 것, 그 자체로서 하나님께서는 것이라고 이렇게 알려주고 있습니다.
ਜਦੋਂ ਅਸੀਂ ਪਿਤਾ ਅਤੇ ਮਾਤਾ ਦੇ ਪਿਆਰ ਅਤੇ ਬਲੀਦਾਨ ਨੂੰ ਦੇਣ ਲਈ ਆਪਣੀ ਪੂਰੀ ਕੋਸ਼ਿਸ਼ ਕਰਦੇ ਹਾਂ, ਤਾਂ ਇਸ ਨੂੰ ਪਰਮੇਸ਼ਵਰ ਦੁਆਰਾ ਸਵੀਕਾਰ ਕੀਤਾ ਜਾਵੇਗਾ।
예, 이번 또 나팔절로부터 대속죄일에 이르는 이 열흘간의 기도 주간을 통해서 이런 하나님의 크고 숭고하신 위대한 사랑을 항상 마음 가운데 깊이 가로새기면서 어디로 인도하시든지 끝까지 따르는 도리를 다 할 줄 아는 위대한 하나님의 자녀들이 다 되시길 부탁드리면서 말씀 마치도록 하겠습니다.
ਤੁਰ੍ਹੀਆਂ ਦੇ ਪਰਬ ਤੋਂ ਪ੍ਰਾਸਚਿਤ ਦੇ ਦਿਨ ਤੱਕ ਪ੍ਰਾਰਥਨਾ ਸਮੇਂ ਦੇ ਦਸ ਦਿਨਾਂ ਦੌਰਾਨ, ਆਓ ਅਸੀਂ ਪਰਮੇਸ਼ਵਰ ਦੇ ਇਸ ਮਹਾਨ ਪਿਆਰ ਨੂੰ ਆਪਣੇ ਦਿਲਾਂ ਵਿੱਚ ਉਕਰੀਏ। ਤੁਹਾਨੂੰ ਸਰਬਸ਼ਕਤੀਮਾਨ ਪਰਮੇਸ਼ਵਰ ਦੀ ਸੰਤਾਨ ਬਣਨ ਅਤੇ ਜਿੱਥੇ ਕਿਤੇ ਵੀ ਉਹ ਤੁਹਾਨੂੰ ਲੈ ਜਾਣ ਉਹਨਾਂ ਦੀ ਇਮਾਨਦਾਰੀ ਨਾਲ ਪਾਲਣ ਕਰਨ ਦੀ ਬੇਨਤੀ ਕਰਦੇ ਹੋਏ, ਮੈਂ ਉਪਦੇਸ਼ ਨੂੰ ਖਤਮ ਕਰਨਾ ਚਾਹਾਂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।
감사합니다.